ਸੁਪਰ ਸੀਡਰ, Saktimaan ਦਾ ਸੁਪਰ ਸੀਡਰ। ਬਾਈ ਜੀ, ਇਹਦੀਆਂ ਵਿਸ਼ੇਸ਼ਤਾਵਾਂ ਸਾਨੂੰ ਦੱਸੋ।
ਬਾਈ ਜੀ, ਇਹ ਇੰਡੀਆ ਦੇ ਵਿੱਚ ਨਵਾਂ ਮਾਡਲ ਲਾਂਚ ਹੋਇਆ ਤੇਜਸ।
ਤੇਜਸ।
ਤੇਜਸ, ਇਹਦੇ ਵਿੱਚ ਜੋ ਪਹਿਲੇ ਸੁਪਰ ਸੀਡਰਾਂ 'ਚ ਕੁਝ ਕਮੀਆਂ ਸੀ, ਉਹਨੂੰ ਇਹ ਕੱਢ ਕੇ ਪੂਰਾ ਅਪਡੇਟ ਮਾਡਲ ਦਿੱਤਾ ਗਿਆ ਵਾ, ਪਹਿਲਾਂ ਨਾਲੋਂ ਫੁੱਲੀ ਅਪਡੇਟ।
ਹਾਂਜੀ ਹਾਂਜੀ ਹਾਂਜੀ, ਪਹਿਲਾਂ ਨਾਲੋਂ।
ਇਹਦੇ 'ਚ ਜੇ ਆਪਾਂ ਸ਼ੁਰੂਆਤ ਇੱਥੋਂ ਕਰਦੇ ਹਾਂ, ਸਾਈਡ ਡਿਸਕ ਆ, ਸਾਈਡ ਡਿਸਕ 16 ਇੰਚ ਦੀ ਵੱਡੀ ਕਰ ਦਿੱਤੀ ਆ ਔਰ ਹੈਵੀ ਡਿਊਟੀ ਕਰ ਦਿੱਤੀ, ਕਿਉਂਕਿ ਪਰਾਲੀ ਦਾ ਮਟੀਰੀਅਲ ਬਹੁਤ ਜ਼ਿਆਦਾ ਹੁੰਦਾ, ਜਿਹਦਾ ਕਰਕੇ ਨਾ ਉਹ ਡਿਸਕਾਂ ਟੁੱਟਦੀਆਂ ਸੀ ਜਾਂ ਵਿੰਗੀਆਂ ਹੋ ਜਾਂਦੀਆਂ ਸੀ।
ਠੀਕ ਆ ਬਾਈ। ਹਾਂਜੀ ਹਾਂਜੀ, ਓਕੇ, ਠੀਕ ਆ ਬਾਈ ਜੀ। ਹੂੰ, ਇਹ ਬਹੁਤ ਪ੍ਰੋਬਲਮ ਆਉਂਦੀ ਸੀ ਹਨਾ।
ਉਹ 'ਚ ਬਹੁਤ ਹੈਵੀ ਕਰ ਦਿੱਤਾ ਔਰ ਇਹਨੂੰ ਕੰਪੈਕਟ ਕਰਤਾ, ਕਿਉਂ ਵੇਸਟ ਮਟੀਰੀਅਲ ਜਿਹੜਾ ਉਹ ਫਸੇ ਨਾ, ਪਰਾਲੀ ਪਰੂਲੀ ਅੱਗੇ ਅੜੇ ਨਾ।
ਓਕੇ, ਹੂੰ, ਵੈਰੀ ਗੁੱਡ।
ਠੀਕ ਹੈ ਜੀ, ਪਰਾਲੀ ਪਰੂਲੀ ਜਿਹੜੀ ਹੈ ਉਹ ਅੱਗੇ ਫਸੇ ਨਾ। ਇਹਦਾ ਸਾਈਜ਼ ਜਿਹੜਾ ਵਾ ਪੂਰਾ ਸਟੈਂਡਰਡ 8 ਫੁੱਟ ਅੰਦਰੋਂ ਕਰ ਦਿੱਤਾ,
ਹੂੰ, ਅੰਦਰੋਂ ਮੀਨਸ ਵੀ ਜਿਹੜੀ ਜਗ੍ਹਾ ਕਵਰ ਕਰੂਗਾ।
ਵਰਕਿੰਗ ਏਰੀਆ ਜਿਹੜਾ ਇਹਦਾ 8 ਫੁੱਟ ਕਰ ਦਿੱਤਾ। ਠੀਕ ਹੈ ਜੀ।
ਠੀਕ ਆ ਬਾਈ ਜੀ।
ਉਸ ਤੋਂ ਅੱਗੇ ਜਿਹੜਾ ਇੱਧਰਲੀ ਸਾਈਡ ਤੁਸੀਂ ਦੇਖੋਗੇ ਆ ਕੇ, ਆਮ ਤੌਰ ਤੇ ਜਾਂ ਤੁਹਾਨੂੰ ਇੱਥੇ ਚੈਨ ਮਿਲੂਗੀ ਜਾਂ ਇੱਥੇ ਤੁਹਾਨੂੰ ਗੇਅਰ ਮਿਲੂਗਾ, ਲੇਕਿਨ ਹੋਰ ਟਾਈਪ ਦਾ।
ਹੂੰ ਹੂੰ
ਇੱਕ Saktimaan ਨੇ ਸਪੈਸ਼ਲ ਗੇਅਰ ਹੀ ਇਹਦੇ ਵਾਸਤੇ ਡਿਵੈਲਪ ਕੀਤਾ ਵਾ, ਇਹਨੂੰ ਸਪੈਸ਼ਲ ਡਿਜ਼ਾਈਨ ਕੀਤਾ ਗਿਆ ਵਾ ਗੇਅਰ ਨੂੰ।
ਹੂੰ, ਓਕੇ, ਵੀ ਗੇਅਰ ਬਾਕਸ ਹੀ ਇੱਕ ਹਿਸਾਬ ਦਾ ਅਲੱਗ ਇੱਥੇ।
ਮੰਨ ਲਓ 2 ਸਾਲ ਦੀ ਵਾਰੰਟੀ ਕੰਪਨੀ ਇਹਦੀ ਦਿੰਦੀ ਆ ਵੀ ਇਹਨੂੰ ਗੇਅਰ ਨੂੰ ਕੁਛ ਵੀ ਹੋ ਜਾਏ ਤਾਂ ਅਸੀਂ ਫ੍ਰੀ ਆਫ ਕਾਸਟ ਇਹਨੂੰ ਰਿਪਲੇਸ ਕਰਕੇ ਦਿਆਂਗੇ।
ਠੀਕ ਆ ਜੀ, ਵੈਰੀ ਗੁੱਡ। ਉਹਨਾਂ ਮਾਣ ਆ ਆਪਦੇ ਪ੍ਰੋਡਕਟ ਤੇ ਫਿਰ।
ਠੀਕ ਹੈ ਜੀ। ਹਾਂ, ਔਰ ਇਹਦਾ ਜਿਹੜੇ ਐਡਜਸਟਰ ਲੱਗੇ ਹੋਏ ਆ ਇਹ ਬੀਜ ਨੂੰ ਵੱਧ ਘੱਟ ਕਰਨ ਵਾਸਤੇ, ਇਹ ਸਭ ਤੋਂ ਪਹਿਲਾਂ ਇੰਡੀਆ ਦੇ ਵਿੱਚ Saktimaan ਨੇ ਲਾਂਚ ਕੀਤਾ ਸੀ।
ਹੂੰ ਹੂੰ,
ਅੱਜ ਸਾਰੀਆਂ ਕੰਪਨੀਆਂ ਲਾ ਰਹੀਆਂ ਵਾ, ਲੇਕਿਨ ਉਹ ਇੱਕ ਬਹੁਤ ਉਹਨੂੰ ਹਲਕੇ 'ਚ ਲੈ ਲਿਆ ਗਿਆ ਵਾ।
ਠੀਕ ਹੈ।
ਜਿਹੜੀ ਇਹਦੀ ਮੇਜਰਮੈਂਟ ਆ ਇਹਦੇ ਵਰਗੀ ਉਹਨਾਂ ਦੀ ਨਹੀਂ ਹੈਗੀ।
ਅੱਛਾ, ਕਿਉਂਕਿ ਸਭ ਤੋਂ ਪਹਿਲਾਂ ਆਉਣ ਕਰਕੇ ਇਹਨਾਂ ਦੇ ਹੱਥ ਜਿਹੜਾ ਗਾਉਣਾ।
ਹਾਂ, ਇਹਨਾਂ ਹਾਂ ਉਹ ਪੂਰੀ ਮੇਜਰਮੈਂਟ, ਜੇ ਆਪਾਂ 40 ਕਿਲੋ ਬੀਜ ਕੇਰਨਾ ਵਾ ਤੇ 40 ਕਿਲੋ ਹੀ ਪਏਗਾ, ਇਹ ਨਹੀਂ ਹੈਗਾ ਵੀ ਉਹ 45 ਪੈ ਜਾਏਗਾ, 50 ਪੈ ਜਾਏਗਾ, ਇਸ ਤਰ੍ਹਾਂ ਨਹੀਂ, ਐਕੂਰੇਸੀ ਹੋਏਗੀ ਕੰਮ ਦੀ।
ਹੂੰ, ਹਾਂਜੀ, ਜਿੰਨਾ ਕਹਿਤਾ ਓਨਾ ਹੀ। ਹੂੰ
ਆਹ ਸਾਈਡ ਦੇ ਉੱਤੇ ਜਿਹੜਾ ਹੈਗਾ ਪੋਰ ਜਿਹੜੀ ਸਾਈਡ ਵਾਲੀ ਆ, ਜਿਹੜੀ ਬਾਹਰ ਕੱਢੀ ਹੋਈ ਆ, ਇਹਨੂੰ ਬੰਦ ਕਰਨ ਵਾਸਤੇ ਇੱਥੇ ਲੌਕ ਦਿੱਤਾ ਆ।
ਹੂੰ,
ਜਦੋਂ ਬੰਨੇ ਵਾਲਾ ਗੇੜਾ ਲਾ ਕੇ ਇਹ ਪੋਰ ਇੱਕ ਬਾਹਰ ਕੱਢ ਦਿੱਤੀ।
ਓਕੇ, ਹੂੰ
ਪਹਿਲਾਂ ਪੋਰ ਬਾਹਰ ਨਹੀਂ ਸੀ ਆਉਂਦੀ, ਪੋਰ ਬਾਹਰ ਕੱਢ ਦਿੱਤੀ।
ਹੂੰ,
ਜਦੋਂ ਮਰਜ਼ੀ ਤੁਸੀਂ ਇਹਨੂੰ ਬੰਨੇ ਵਾਲਾ ਗੇੜਾ ਲਾ ਕੇ ਬੰਦ ਕਰ ਸਕਦੇ ਆ।
Very good. ਬਾਈ ਜੀ, ਇੱਕ ਚੀਜ਼ ਨਾ, ਸੌਰੀ ਮੈਂ ਵਿੱਚ ਟੋਕਤਾ, ਦਿੱਕਤ ਆਉਂਦੀ ਹੁੰਦੀ ਆ ਆਪਾਂ ਨੂੰ ਆਹ ਬੰਦ ਹੋਣ ਦੀ।
ਹੋਰ ਖਾਸ ਕਰ ਉਹ ਤੁਹਾਡਾ ਕੁਐਸਚਨ ਬੜਾ ਵਧੀਆ ਵਾ, ਤੁਹਾਨੂੰ ਥੋੜ੍ਹਾ ਜਿਹਾ ਬੈਕ ਸਾਈਡ ਤੇ ਹੋਣਾ ਪੈਣਾ।
ਹਾਂ, ਹਾਂਜੀ ਹਾਂਜੀ, ਕੋਈ ਗੱਲ ਨਹੀਂ ਜੀ, ਕਿਉਂਕਿ ਇਹ ਆਮ ਹੀ ਸਾਡੇ ਨਾਲ ਵੀ ਹੁੰਦਾ ਰਹਿੰਦਾ ਨਾ ਜਿਵੇਂ।
ਤੁਸੀਂ ਜਿਹੜਾ ਨਾ ਪਿਸਤੌਲ ਦਾ ਐਂਗਲ ਆ, ਉਹ ਸਾਰੀ ਉਹਦੀ ਖੇਡ ਆ।
ਹੂੰ, ਹਾਂਜੀ
ਆਮ ਤੌਰ ਤੇ ਤੁਸੀਂ ਦੇਖਿਆ ਹੋਊਗਾ ਇੱਥੇ ਟਾਈਆਂ ਪਾਈਆਂ ਹੁੰਦੀਆਂ, ਕੁਛ ਕੀਤਾ ਹੁੰਦਾ ਵੀ ਬੈਂਡ ਕੱਢਣ ਵਾਸਤੇ।
ਹਾਂਜੀ ਹਾਂਜੀ ਹਾਂਜੀ,
ਇਹਦਾ ਡਿਜ਼ਾਈਨ ਹੀ ਇਸ ਹਿਸਾਬ ਨਾਲ ਪਿਸਤੌਲ ਤੋਂ ਪੋਰ ਦਾ ਇਸ ਹਿਸਾਬ ਨਾਲ ਐਂਗਲ ਕੀਤਾ ਗਿਆ ਵੀ ਉਹ ਸਿੱਧੀ ਸਟ੍ਰੇਟ ਹੀ ਰਵੇ, ਬੰਦ ਹੋਣ ਦੀ ਸਮੱਸਿਆ ਹੀ ਨਹੀਂ।
ਵੀ ਸਿੱਧਾ। ਹੂੰ,
ਦੂਜੀ ਜਿਹੜੀ ਤੁਹਾਡੇ ਹੈਗਾ, ਸਰਦੀਆਂ ਦੇ ਵਿੱਚ ਕੀ ਹੁੰਦਾ, ਨਮੀ ਹੁੰਦੀ ਮੌਸਮ ਦੇ ਵਿੱਚ, ਉਦੋਂ ਪੋਰਾਂ ਬੰਦ ਹੁੰਦੀਆਂ।
ਨਵੀਂ ਹੁੰਦੀ ਉਹ ਦਿੱਕਤ ਉਹਦੇ।
ਉਹਦੇ ਵਾਸਤੇ ਇੱਕ ਆਹ ਦੇ ਦਿੱਤਾ ਹੋਲ। ਜੇ ਤੁਹਾਡੀ ਪੋਰ ਇੱਥੋਂ ਵੀ ਬੰਦ ਹੋ ਜਾਂਦੀ ਨਾ, ਇਹ ਦੇਖੋ, ਇਹ ਹੋਲ ਦੇ ਦਿੱਤਾ, ਭਾਵੇਂ ਵਾਸ਼ ਕਰ ਲਓ ਜੋ ਮਰਜ਼ੀ, ਤੁਹਾਡੀ ਅੰਦਰੋਂ ਵੀ ਜੰਗ ਨਹੀਂ ਲੱਗੇਗਾ।
ਹਾਂਜੀ, ਆਹ ਜਿਹੜਾ ਕੰਮ ਤੁਸੀਂ ਕੀਤਾ ਨਾ, ਤਾਂ ਦਿਲ ਹੀ ਜਿੱਤ ਲਿਆ।
ਆਹ ਰਬੜ ਲਾਤੀ, ਜਦੋਂ ਮਰਜ਼ੀ ਤੁਸੀਂ ਇਹਨੂੰ ਜਿਹੜਾ
ਹਾਂ, ਇਹ ਇੰਨਾ ਟਫ ਤੇ ਇੰਨਾ ਔਖਾ ਕੰਮ ਨਾ ਸਰਦੀਆਂ 'ਚ, ਇਹ ਸਾਫ਼ ਨਹੀਂ ਹੁੰਦੀਆਂ ਜੀ, ਜ਼ਿਮੀਂਦਾਰ ਕਲਪ ਜਾਂਦਾ, ਕਿਉਂਕਿ ਉਹ ਸਿੱਲ ਨਾਲ ਜੁੜੀ ਜਾਂਦਾ ਜੁੜੀ ਜਾਂਦਾ, ਉਹ ਜੈਕ ਵੱਜ ਜਾਂਦਾ ਪੂਰਾ,
ਜੀ ਨਹੀਂ ਹੁੰਦੀਆਂ ਜੀ, ਕਲਪ ਜਾਂਦਾ। ਇਹ ਦੇਖਿਆ ਹੋਇਆ ਹਥੌੜਿਆਂ ਨਾਲ ਇਹਨੂੰ ਇੱਥੋਂ ਮਾਰ ਮਾਰ ਕੇ ਇਹਨਾਂ ਨੂੰ ਵਿੰਗੇ ਕਰ ਦਿੰਦੇ ਆ, ਵਿੰਗੇ ਕਰੇ ਹੁੰਦੇ ਆ।
ਵਿੰਗੇ ਕਰੇ ਹੁੰਦੇ ਆ।
ਉਹਦੇ ਲਈ ਪ੍ਰੋਪਰ ਇੱਕ ਸੋਲਿਊਸ਼ਨ ਦਿੱਤਾ ਵਾ, ਜਿਹਦੇ 'ਚ ਉਹ ਸਮੱਸਿਆ ਹੀ ਖਤਮ ਆ, ਝੰਜਟ ਹੀ ਖਤਮ ਆ।
ਹਾਂ, ਹੂੰ, ਝੰਜਟ ਹੀ ਖਤਮ।
ਦੂਜਾ ਜਿਹੜਾ Saktimaan ਇਹਨੂੰ ਰੂਟਾਵੇਟਰ ਵਰਤ ਰਿਹਾ ਨਾ, ਇਹ ਸਾਡਾ ਇੱਕ ਐਕਸਪੋਰਟ ਮਾਡਲ ਆਉਂਦਾ ਵਿਕਟਰ ਰੂਟਾਵੇਟਰ, ਜਿਹੜਾ ਕੰਪਨੀ ਇੰਡੀਆ 'ਚ ਨਹੀਂ ਸੇਲ ਕਰ ਰਹੀ ਹੈ, ਜੇ ਬਾਹਰ ਹੀ ਵੇਚ ਰਹੀ ਆ।
ਵੈਰੀ ਹੂੰ, ਅੱਛਾ ਜੀ, ਠੀਕ ਹੈ ਜੀ,
ਇਹ ਉਹ ਮਾਡਲ ਰੂਟਾਵੇਟਰ ਆ, ਇਹ ਆਮ ਰੂਟਾਵੇਟਰ ਨਾਲੋਂ 2.5 ਇੰਚ ਉੱਚਾ ਵਾ।
ਓਕੇ,
ਤੁਸੀਂ ਇਹਦਾ ਸਾਈਡ ਗੇਅਰ ਦੇਖੋਗੇ ਨਾ,
ਹਾਂਜੀ ਹਾਂਜੀ,
ਇਹ ਰੂਟਾਵੇਟਰ ਦੇ ਸਾਈਡ ਗੇਅਰ ਨਾਲੋਂ ਇਹਦਾ ਸਾਈਡ ਗੇਅਰ ਉੱਚਾ ਵਾ।
ਹੂੰ
ਸਾਈਡ ਗੇਅਰ ਉੱਚਾ ਹੋਣ ਕਰਕੇ ਰੂਟਾਵੇਟਰ ਵੀ ਉੱਚਾ ਹੋ ਗਿਆ, ਔਰ ਇਹਦੀ ਹਾਈਟ ਜਿਹੜੀ ਆ ਉਹ 2.5 ਇੰਚ ਉੱਚੀ ਆ ਉਹਦੇ ਆਮ ਨਾਲੋਂ।
ਹੂੰ ਹੂੰ, ਦੂਸਰੇ ਆਮ ਨਾਲੋਂ।
ਉਹਦੇ 'ਚ ਕੀ ਆ, ਕ੍ਰੋਸ ਤੁਹਾਡਾ ਬਿਲਕੁਲ ਸਿੱਧਾ ਚੱਲੇਗਾ, ਹੈਵੀ ਲੋਡ ਆ, ਕ੍ਰੋਸ ਤੁਹਾਡੇ ਟੁੱਟਣਗੇ ਨਹੀਂ।
ਹੂੰ, ਲਾਈਫ ਵਧੂ ਉਹਦੀ ਵੀ, ਟੇਢੇ ਚੱਲਦੇ ਆ।
ਆਮ ਤੌਰ ਤੇ ਕੀ ਹੁੰਦਾ, ਇਦਾਂ ਚੱਲਦਾ, ਟੇਢੇ ਚੱਲਦੇ, ਉੱਥੇ ਫਿਰ ਕ੍ਰੋਸ ਜ਼ਿਆਦਾ ਟੁੱਟਦੇ ਆ, ਫਾਰਮਰ ਪਰੇਸ਼ਾਨ ਹੁੰਦਾ, ਉਹਦੇ ਕੋਲ ਟਾਈਮ ਨਹੀਂ ਇੰਨਾ ਹੁੰਦਾ ਵੀ ਵਾਰ-ਵਾਰ ਵਰਕਸ਼ਾਪ 'ਚ ਜਾਵੇ।
ਹਾਂ, ਹੂੰ, ਭਾਈ ਇਹ ਦਿੱਕਤ ਵਾਕਈ ਆਉਂਦੀ ਸੀ।
ਹਾਂਜੀ, ਇਹਦੇ ਜੋ ਪ੍ਰੋਪਰ ਸੋਲਿਊਸ਼ਨ ਦਿੱਤਾ ਹਾਂ ਅਸੀਂ।
ਤੇ ਗੇਅਰ ਬਾਕਸ ਜੀ ਇਹਦਾ?
ਗੇਅਰ ਬਾਕਸ ਤਾਂ Saktimaan ਦਾ ਜੀ 3 ਫੁੱਟ ਤੋਂ ਲੈ ਕੇ 15 ਫੁੱਟ ਤੱਕ ਇੱਕੋ ਹੀ ਲੱਗਦਾ ਵਾ, ਔਰ ਕੋਈ ਪ੍ਰੋਬਲਮ ਨਹੀਂ।
ਹੂੰ, ਅੱਛਾ, 3 ਫੁੱਟ ਵੀ ਲਓ ਆਹ ਜੀ।
3 ਫੁੱਟ ਨੂੰ ਵੀ ਐਡਾ ਹੀ ਗੇਅਰ ਬਾਕਸ ਆਉਣਾ, 15 ਫੁੱਟ ਨੂੰ ਵੀ ਐਡਾ ਹੀ ਗੇਅਰ ਬਾਕਸ ਆਉਣਾ।
ਹਾਂ, ਵੈਰੀ ਗੁੱਡ,
ਹਾਂਜੀ, ਇਸ 'ਤੇ ਗੇਅਰ ਬਾਕਸ ਦੀ ਤਾਂ ਅਸੀਂ 2 ਸਾਲ ਦੀ ਵਾਰੰਟੀ ਦਿੰਦੇ ਹਾਂ, ਲੇਕਿਨ ਗੇਅਰ ਬਾਕਸ ਦੀ ਸਾਡੇ ਕੋਲ ਅਜੇ ਤੱਕ ਬਾਬੇ ਦੀ ਕਿਰਪਾ ਵਾ, ਕੋਈ ਕੰਪਲੇਂਟ ਹੀ ਨਹੀਂ ਹੈਗੀ, ਕੋਈ ਕੰਪਲੇਂਟ ਨਹੀਂ ਹੈਗੀ, ਕਿਉਂਕਿ Saktimaan ਦਾ ਸਾਰਾ ਕੁਝ ਇਨ ਹਾਊਸ ਆ, ਬਾਹਰੋਂ ਨਹੀਂ ਨਾ ਇਕੱਠਾ ਕਰਕੇ ਨਹੀਂ ਬਣਾਇਆ ਜਾਂਦਾ ਸਮਾਨ।
ਵਾਹਿਗੁਰੂ ਗਾਮ ਨਾ ਆਵੇ। ਹਾਂ, ਵੈਰੀ ਗੁੱਡ। ਹੂੰ ਹੂੰ, ਇਹ ਆਪਦਾ।
ਮੈਂ ਤੁਹਾਨੂੰ ਰਿਕੁਐਸਟ ਕਰੂੰਗਾ ਕਿਤੇ ਟਾਈਮ ਮਿਲੇ ਇੱਕ ਵਾਰੀ ਸਾਡਾ ਪਲਾਂਟ ਵਿਜ਼ਿਟ ਕਰੋ ਤੁਸੀਂ, ਤੁਹਾਡੀ ਰੂਹ ਖੁਸ਼ ਹੋ ਜਾਊਗੀ ਵੀ ਕਿਸੇ ਕੰਪਨੀ 'ਚ ਅਸੀਂ ਆਏ ਹਾਂ।
ਹੂੰ, ਕੋਈ ਗੱਲ ਨਹੀਂ ਭਾਜੀ, ਕੋਈ ਗੱਲ ਨਹੀਂ, ਵਾਹਿਗੁਰੂ ਨੇ ਚਾਹਿਆ ਤੇ ਆਪਾਂ ਕੋਈ ਨਹੀਂ, ਦੋਨੇ ਭਰਾ ਹੀ।
ਹਾਂ, ਟ੍ਰੇਨਿੰਗ ਸੈਂਟਰ, ਡੋਜੋ ਸੈਂਟਰ, ਹਰ ਚੀਜ਼ ਸਾਡੀ ਟੀਮ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਆ ਪ੍ਰੋਪਰ ਹਰੇਕ ਮਸ਼ੀਨ 'ਤੇ।
ਹੂੰ, ਓਕੇ,
ਇੱਦਾਂ ਨਹੀਂ ਹੈਗਾ ਵੀ ਅਸੀਂ ਮਾਰਕੀਟ 'ਚੋਂ ਬੰਦੇ ਫੜ ਲਏ ਆ ਤਾਂ ਉਹਨਾਂ ਨੂੰ ਟ੍ਰੇਨਡ ਕਰ ਲਿਆ, ਨਹੀਂ, ਸਾਡੀ ਕੰਪਨੀ ਪ੍ਰੋਪਰ ਟ੍ਰੇਨਿੰਗ ਦਿੰਦੀ ਆ, ਜਿਹਦੇ ਨਾਲ ਜਿਹੜੇ ਫੇਲੀਅਰ ਹੋਣ ਦੇ ਚਾਂਸ ਹੀ ਘੱਟ ਹੁੰਦੇ ਆ
ਅੱਛਾ, ਓਕੇ। ਬੈਕਅਪ ਪਲਾਨ ਤੁਹਾਡੇ ਕੋਲ ਬਾਹਲਾ ਤਕੜਾ।
ਜੀ। ਔਰ ਇਹਦਾ ਜਿਹੜਾ ਹੈਗਾ ਨਾ ਸੀਡ ਡਰਿਲ, ਆ ਜਾਓ,
ਪਿੱਛੇ ਚਲੇ ਚੱਲਦੇ ਹਾਂ ਜੀ, ਉਧਰ ਦੀ ਭਾਵੇਂ ਆ ਜਾ ਛੋਟਿਆ।
ਸੀਡ ਡਰਿਲ ਬਹੁਤ ਹੈਵੀ ਬਣਾਇਆ ਗਿਆ ਔਰ ਇਹਦੇ ਵਿੱਚ ਖਾਦ ਵਾਸਤੇ ਇਹ ਜਾਲੀਆਂ ਲਾਈਆਂ ਗਈਆਂ ਵਾ।
ਹਾਂ,
ਠੀਕ ਹੈ ਜੀ, ਜਿਹਦੇ ਵਿੱਚ ਥੱਲੇ ਖਾਦ ਬੰਦ ਹੋਣ ਦੇ ਚਾਂਸ ਹੀ ਖਤਮ ਆ,
ਵੀ ਡਲੀ ਡੁਲੀ ਆਉਣੀ ਨਹੀਂ।
ਚੋਕਿੰਗ ਹੋਣੀ ਨਹੀਂ ਗੀ। ਠੀਕ ਹੈ ਜੀ।
ਹੂੰ
ਔਰ ਤੁਸੀਂ ਇਹਦੇ ਡਰਿਲ ਦੇਖੋ, ਆਮ ਡਰਿੱਲਾਂ ਦੇਖੋ, ਉੱਤੇ ਪੱਤਰੀ ਲਾਈ ਹੋਈ ਆ।
ਹੂੰ
ਇਹਦੇ ਬਕਸਾ ਪੂਰਾ ਹੈਵੀ ਬਕਸਾ ਵਾ ਔਰ ਸਾਰਾ ਹੀ ਖੁੱਲਦਾ ਵਾ।
ਹੈਵੀ ਆ। ਹੂੰ ਵੈਰੀ ਗੁੱਡ।
ਹਰੇਕ ਪਾਰਟ ਜਿਹੜਾ ਵਾ ਉਹ ਕੱਲਾ ਕੱਲਾ ਤੁਸੀਂ ਜੇ ਕੋਈ ਵਿੰਗਾ ਹੋ ਜਾਂਦਾ, ਕੁਝ ਹੋ ਜਾਂਦਾ ਤਾਂ ਰਿਪਲੇਸ ਕਰ ਸਕਦੇ ਹੋ।
ਹੂੰ ਇਸ ਗੱਲੋਂ ਸਵਾਦ ਆਉਂਦਾ ਨਾ, ਬੰਦੇ ਦਾ ਦਿਲ ਖੁਸ਼ ਹੁੰਦਾ। ਹੁਣ ਜ਼ਿਮੀਂਦਾਰ ਵੀਰ ਆ, ਪੈਸਾ ਬਹੁਤ ਔਖਾ ਬਣਦਾ।
ਜ਼ਿਮੀਂਦਾਰ ਕੋ ਦੇਖੋ ਸਰਕਾਰ ਦੀ ਬੜੀ ਤਗੜੀ ਸਪੋਰਟ ਆ, ਅੱਜ ਸਬਸਿਡੀਆਂ ਦੇ ਰਹੀ ਆ।
ਹੂੰ ਹਾਂ, ਇਸੇ ਕਰਕੇ।
ਕਾਹਦੇ ਵਾਸਤੇ ਦੇ ਰਹੀ ਆ? ਉਹ ਕਹਿੰਦੀ ਵੀ ਅੱਗ ਨਾ ਲੱਗੇ ਖੇਤਾਂ ਨੂੰ, ਹਨਾ।
ਹੂੰ
ਜੇ ਮਸ਼ੀਨ ਮਾੜੀ ਲੈ ਲਈ, ਖੇਤ 'ਚ ਜਾ ਕੇ ਚੱਲੀ ਨਾ, ਉਹ ਤੀਲੀ ਲਾਊਗਾ,
ਫੇਰ ਇਹ ਰੱਖ ਕੇ ਲਾਉਣੀ ਪੈਣੀ।
ਅੱਗ ਕੇ ਲਾਉਣੀ ਪੈਣੀ ਨਾ।
ਹਾਂ।
ਉਹਦੇ ਲਈ ਸਰਕਾਰ ਦੀ ਬਹੁਤ ਤਗੜੀ ਸਪੋਰਟ ਆ। ਮੈਂ ਕਿਸਾਨ ਵੀਰਾਂ ਨੂੰ ਕਹੂੰਗਾ ਵੀ ਮਸ਼ੀਨਾਂ ਕੁਆਲਿਟੀ ਦੀਆਂ ਲਓ, ਜਿਹੜੀ ਕੋਈ 5-4 ਸਾਲ ਤੁਹਾਡੀ ਮਸ਼ੀਨ ਚੱਲੇ।
ਹੂੰ ਹੂੰ ਹਾਂ, ਘੱਟੋ ਘੱਟ।
ਔਰ ਇੱਕ ਇਹਦੇ 'ਚ ਹੋਰ ਚੀਜ਼ ਦੱਸਾਂ, ਸਰਕਾਰ ਨੇ ਇਹ ਕਰ ਦਿੱਤਾ ਵਾ ਵੀ ਤੁਹਾਡੀ 5 ਸਾਲ ਬਾਅਦ ਮਸ਼ੀਨ ਵੈਰੀਫਿਕੇਸ਼ਨ ਹੋਣੀ ਆ।
ਹੂੰ ਅੱਛਾ।
ਜੇ 5 ਸਾਲ ਬਾਅਦ ਤੁਹਾਡੇ ਕੋਲ ਮਸ਼ੀਨ ਨਾ ਪਾਈ ਗਈ, ਠੀਕ ਹੈ ਜੀ, ਤਾਂ ਤੁਹਾਨੂੰ ਪੈਸੇ ਵਾਪਸ ਕਰਨੇ ਪੈਣੇ ਆ।
ਹਾਂ ਹਾਂ, ਓਕੇ।
ਠੀਕ ਹੈ ਜੀ, ਇਸ ਕਰਕੇ ਐਵੇਂ ਨਹੀਂ ਦੇ ਦੇਣੀ।
ਸਬਸਿਡੀ ਐਵੇਂ ਨਹੀਂ ਦੇ ਦੇਣੀ। ਹਾਂ।
ਇਸ ਕਰਕੇ ਕੁਆਲਿਟੀ ਦੀਆਂ ਮਸ਼ੀਨਾਂ ਲਓ ਜਿਹੜੀ 5-7 ਸਾਲ ਲਾਈਫ ਹੋਵੇ ਔਰ ਪੰਜਾਬੀ 'ਚ ਕਹਿ ਲਓ ਵੀ ਬੁਢੇਪਾ ਚੰਗਾ ਹੋਵੇ ਮਸ਼ੀਨ ਦਾ।
ਹੂੰ ਹਾਂ, ਜੇ ਮਾੜੀ ਹੋਈ ਤੇ ਤੁਹਾਨੂੰ ਉਹ ਦੇਣੀ ਪਈ ਜਾਂ ਕੂੜੇ ਸੁੱਟਣੀ ਪਈ ਤਾਂ ਤੁਹਾਡੇ ਪੈਸੇ ਖਰਾਬ ਹੋ ਜਾਣੇ।
ਹਾਂ, ਖਰਾਬ ਹੋ ਜਾਣਾ। ਠੀਕ ਹੈ ਜੀ।
ਵੈਰੀ ਗੁੱਡ। ਇਹ ਭਾਜੀ ਆਪਣਾ?
ਇਹ ਮਲਚਰ ਆ ਜੀ Saktimaan ਦਾ। ਜਿਹੜਾ ਪਹਿਲਾ ਮਲਚਰ ਹੁੰਦਾ ਸੀ ਸਾਡਾ, ਉਹਦਾ ਵਰਕਿੰਗ ਏਰੀਆ 8 ਫੁੱਟ ਦਾ 7.5 ਫੁੱਟ ਸੀ।
ਹਾਂਜੀ ਹਾਂਜੀ।
ਇਹਦਾ ਵਰਕਿੰਗ ਏਰੀਆ 8 ਫੁੱਟ ਕਰਤਾ, ਇਹਨੂੰ ਵੀ ਅਪਡੇਟ ਕੀਤਾ ਵਾ।
ਅੱਛਾ ਅੱਛਾ ਜੀ,
ਇਹਦਾ ਗੇਅਰ ਹੋਰ ਹੈਵੀ ਕੀਤਾ ਵਾ, ਸਾਈਡ ਤੇ ਜਿਹੜੀਆਂ ਪੁਲੀਆਂ ਹੈਵੀ ਕੀਤੀਆਂ, RPM change ਕੀਤੇ ਆ।
ਠੀਕ ਹੈ ਜੀ।
ਇਹਦਾ ਪਹਿਲੇ ਨਾਲੋਂ ਵੀ ਜਿਹੜਾ ਵਰਕਿੰਗ ਆ ਉਹ ਬਹੁਤ ਫਾਈਨ ਹੋ ਗਈ ਆ।
ਹੂੰ ਸਫਾਈ।
ਸਫਾਈ ਪੂਰੀ ਸਫਾਈ ਆ।
ਹੂੰ
ਔਰ ਸਾਡੇ ਜਿੱਦਾਂ ਤੁਹਾਨੂੰ ਮੈਂ ਦੱਸਿਆ ਵੀ ਥੋੜ੍ਹਾ ਅਗਾਂਹ ਵਧੂਆ ਏਰੀਆ, ਇੱਥੇ ਫਾਰਮਰ ਜਿਹੜੇ ਆ ਉਹ ਮੱਕੀ ਦੇ ਖੇਤਾਂ ਨੂੰ ਵੀ ਅੱਗ ਨਹੀਂ ਲਾਉਂਦੇ, ਉਹਨਾਂ ਨੂੰ ਵੀ ਮਲਚ ਕਰਕੇ ਤੇ ਫਿਰ ਖੇਤ ਦੇ ਵਿੱਚ ਹੀ ਦਫਨਾਉਂਦੇ ਆ।
ਹੂੰ ਅੱਛਾ। ਹੂੰ ਚਾਹੀਦਾ ਵੀ ਭਾਜੀ ਐਂ ਆ।
ਔਰ ਉਹਦੇ ਰਿਜ਼ਲਟ ਬੜੇ ਵਧੀਆ ਵਾ ਜੀ।
ਹਾਂ,
ਜਿਹੜੀ ਜ਼ਮੀਨ ਦੇ ਵਿੱਚ ਖਾਦਾਂ ਦੀ ਹੈਗੀ ਨਾ ਉਹ ਸ਼ਮਤਾ, ਉਹ ਘੱਟ ਪਾਉਣੀਆਂ ਪੈ ਰਹੀਆਂ ਵਾ, ਜਿੱਥੇ ਸਾਡੇ ਫਾਰਮਰ ਦਾ ਫਾਇਦਾ ਹੋਇਆ।
ਸ਼ਮਤਾ ਮੁੱਕ ਗਈ ਸੀ। ਹਾਂ, ਆਪਾਂ ਪਹਿਲਾਂ ਤੀਲੀ ਲਾ ਦਿੰਦੇ ਸੀ ਨਾ, ਉਹ ਜਿਵੇਂ ਆਪਾਂ ਨਿੱਕੇ ਹੁੰਦੇ ਪੜ੍ਹਦੇ ਹੁੰਦੇ ਸੀ ਮਿੱਤਰ ਕੀੜੇ, ਉਹ ਵਿਚਾਰੇ ਉਹ ਵੀ ਮੱਚ ਜਾਂਦੇ ਸੀ।
ਤੇਲੀ ਲਾ ਦਿੰਦੇ, ਉਹ ਵੀ ਮੱਚ ਜਾਂਦੇ, ਉਹ ਵੀ ਮੱਚ ਜਾਂਦੇ।
ਹੁਣ ਦੂਜਾ ਤਾਂ ਕੋਈ ਆਊਗਾ, ਉਹਦੇ ਵਾਸਤੇ ਆਪਾਂ ਦਵਾਈ ਦਾ ਛਿੜਕਾਅ ਕਰ ਦਾਂਗੇ।
ਜੇ ਮੈਂ ਅੱਜ ਆਪਣੀ ਬੈਲਟ ਦੀ ਗੱਲ ਕਰਾਂ ਨਾ, ਅੱਜ ਸਾਡੇ ਇੱਥੇ ਆਲੂ ਵਾਲੇ ਕਿਸਾਨ ਨੂੰ ਤੁਸੀਂ ਪੈਸੇ ਵੀ ਦੇ ਦਿਓ ਵੀ ਖੇਤ ਨੂੰ ਅੱਗ ਲਾ ਲਾ, ਉਹ ਤਾਂ ਵੀ ਨਹੀਂ ਲਾਊਗਾ।
ਹਾਂਜੀ। ਨਹੀਂ ਨਹੀਂ ਲਾਊਗਾ।
ਇਹਨਾਂ ਦਾ ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹਨੂੰ ਧਰਤੀ ਦੇ ਵਿੱਚ ਵਾੜਨ ਦਾ ਸਾਨੂੰ ਫਾਇਦਾ ਕੀ ਆ?
ਕਿਉਂਕਿ ਪਰਾਲੀ ਨਾਲ ਵੱਟ ਪੋਲੀ ਰਹਿੰਦੀ, ਆਲੂ ਦਾ ਸਾਈਜ਼ ਬਣਦਾ ਜੀ।
ਸਾਡੀ ਕੰਪਨੀ ਨੇ ਨਾ ਇੱਕ ਵੀਡੀਓ ਸ਼ੂਟ ਕੀਤੀ ਸੀ 4-5 ਸਾਲ ਪਹਿਲਾਂ, ਤੇਰਾ ਤੁਝਕੋ ਅਰਪਣ, ਵੀ ਧਰਤੀ ਮਾਤਾ ਅਸੀਂ ਤੇਰੇ ਕੋਲ ਲਈ ਤੇ ਜਾ ਰਹੇ ਹਾਂ, ਤੈਨੂੰ ਦੇ ਕੀ ਰਹੇ ਹਾਂ।
ਹਾਂਜੀ, ਓਕੇ, ਸਹੀ ਗੱਲ ਹੈ ਜੀ।
ਉਹਦੇ 'ਚ ਇਹ ਸਾਰੇ ਜੋ ਇਹਦੇ 'ਚ ਤੱਤ ਵਾ ਉਹ ਸਾਰੇ ਦਿੱਤੇ ਗਏ ਸੀ ਵੀ ਇਹਦੇ 'ਚ ਤਾਂ ਪਰਾਲੀ 'ਚ ਆਹ ਤੱਤ ਹੁੰਦੇ ਆ, ਤੁਸੀਂ ਇਹਨਾਂ ਦਾ ਫਾਇਦਾ ਲੈ ਸਕਦੇ ਆ।
ਭਾਜੀ ਆਪਣੇ ਆ ਵੀ ਚੰਗੇ ਵਿਕਦੇ ਆ ਇੱਧਰ ਪਲਾਓ।
ਪਲਾਓ ਦੇਖੋ, ਮਲਚਰ ਔਰ ਪਲਾਓ ਦੋਵਾਂ ਦਾ ਕੰਬੀਨੇਸ਼ਨ ਆ, ਇਹ ਸਮਝ ਲਓ ਭੈਣ ਭਰਾ ਹੀ ਆ।
ਹਾਂ, ਭੈਣ ਭਰਾ, ਉਹਦੇ ਤੋਂ ਬਿਨਾਂ ਇਹ ਵੀ ਨਹੀਂ ਕਾਹੇ ਜੋਗਾ।
ਹਾਂਜੀ ਹਾਂਜੀ, ਸਭ ਤੋਂ ਪਹਿਲਾਂ ਮਲਚਰ, ਮਲਚਰ ਦੇ ਆਪਰੇਸ਼ਨ ਤੋਂ ਬਾਅਦ ਅਲੱਗ-ਅਲੱਗ ਏਰੀਏ 'ਚ ਹੈਗਾ ਕਲਚਰ, ਲੇਕਿਨ ਅਸੀਂ ਰਿਕਮੈਂਡ ਕਰਦੇ ਹਾਂ ਮਲਚਰ ਤੋਂ ਬਾਅਦ ਰੋਟਾਵੇਟਰ ਮਾਰੋ, ਰੋਟਾਵੇਟਰ ਕਰਨ ਤੋਂ ਬਾਅਦ ਪਲਾਓ ਕਰੋ।
ਹੂੰ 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 ਫਿਰ ਸਫਾਈ ਚੰਗੀ ਆ।
ਠੀਕ ਹੈ ਜੀ। ਇਹ ਸਿੰਗਲ ਫਰੇਮ ਪਲਾਓ ਆ ਔਰ ਅਸੀਂ ਟਰੈਸ਼ ਬੋਰਡ, ਟਾਇਰ ਸਾਰਾ ਕੁਝ ਨਾਲ ਦਿੰਨੇ ਆ। ਕਿਸੇ ਵੀ ਕੋਈ ਵੀ ਚੀਜ਼ ਜਿਹੜੀ ਆ ਉਹ ਤੁਹਾਨੂੰ ਬਾਹਰੋਂ ਨਹੀਂ ਲੈਣੀ ਪੈਗੀ, ਇੱਥੋਂ ਹੀ ਯਾਨੀ ਓਰੀਜਨਲ ਦਿਆਂਗੇ ਸਾਰਾ ਕੁਝ, ਇੱਦਾਂ ਨਹੀਂ, ਸਭ ਕੁਝ ਓਰੀਜਨਲ ਦਿਆਂਗੇ ਔਰ ਬਿੱਲ 'ਤੇ ਦਿਆਂਗੇ।
ਓਕੇ, ਇੱਥੋਂ ਹੀ ਆਪਣੇ ਜੋ ਟਰੈਕਟਰ ਦੇ ਮਗਰ ਪਾਓ ਸਭ ਕੁਝ ਮਿਲੂ।
ਸਾਡਾ ਜਿੰਨਾ ਵੀ ਪਾਰਟਸ ਆ ਜਾਂ ਕੁਛ ਵੀ ਆ, ਅਸੀਂ ਓਰੀਜਨਲ ਹੀ ਵੇਚਦੇ ਹਾਂ ਔਰ ਬਿੱਲ 'ਤੇ ਦਿੰਦੇ ਹਾਂ।
ਤੁਹਾਡੇ ਓਰੀਜਨਲ ਤੋਂ ਮੈਂ ਫਿਰ ਗੱਲ ਟੋਕਣ ਲੱਗਾ। ਇੱਥੇ ਕਸਟਮਰ ਆ ਗਿਆ, ਜ਼ਿਮੀਂਦਾਰ ਵੀਰ ਆ ਗਿਆ, ਮੈਂ ਆਹ ਲੈ ਲਿਆ ਰੂਟਾਵੇਟਰ, ਤੁਹਾਡੇ ਕੋਲ ਇਹਦੀਆਂ ਕੁਛ ਕੁ ਚੀਜ਼ਾਂ ਨਹੀਂ ਹੈਗੀਆਂ,
ਜੀ ਜੀ ਹਾਂਜੀ ਜੀ
ਜਿਵੇਂ ਤੁਸੀਂ ਹੁਣੇ ਉਹਦੇ ਟਾਇਰ ਦੀ ਗੱਲ ਕੀਤੀ ਆਪਣੇ ਪਲਾਅ ਦੇ, ਹਨਾ, ਜੋ ਵੀ ਨਾਲ ਅਸੈਸਰੀ ਮਿਲਦੀ ਕਿਸੇ ਵੀ ਪਾਰਟ ਦੀ, ਉਹ ਸਭ ਕੁਝ ਉਹਦਾ ਕਸਟਮਰ ਨੂੰ ਕੀ ਤੁਸੀਂ ਸਬੂਤ ਦਿਓਗੇ ਵੀ ਇਹ ਓਰੀਜਨਲ ਹੈ Saktimaan?
ਹਾਂਜੀ, ਪਲਾਓ ਦੇ। ਹਾਂਜੀ ਜੀ। ਉਹਦੇ ਲਈ ਆਪਾਂ ਸਪੇਅਰ ਪਾਰਟ ਰੂਮ 'ਚ ਚੱਲਦੇ ਹਾਂ, ਸਟੋਰ ਦੇ ਵਿੱਚ ਆ ਜਾਓ।
ਚਲਿਏ, ਚਲੋ ਆਜੋ, ਆਜੋ ਛੋਟੇ।
ਉਹਦੇ 'ਚ ਤੁਹਾਨੂੰ ਮੈਂ ਦਿਖਾਉਣਾ ਵਾ।
ਹਾਂਜੀ,
ਇਕੱਲਾ ਪਾਰਟ ਦੇਣਾ ਨਹੀਂ, ਪਾਰਟ ਦੇਣ ਵਾਸਤੇ ਪ੍ਰੋਪਰ ਟੀਮ ਆ ਔਰ ਹਰੇਕ ਪਾਰਟ ਦੇ ਉੱਤੇ QR code ਆ ਸਾਡੀ ਕੰਪਨੀ ਦਾ।
ਓਕੇ, ਠੀਕ ਹੈ ਜੀ।
ਤੁਸੀਂ ਜਦੋਂ ਮਰਜ਼ੀ ਆਨਲਾਈਨ ਵੀ ਉਹਨੂੰ ਚੈੱਕ ਕਰ ਸਕਦੇ ਆ ਵੀ ਪਾਰਟ ਓਰੀਜਨਲ ਆ ਕਿ ਦੇਸੀ ਆ।
ਵੀ ਸਾਡਾ ਪਾਰਟ ਓਰੀਜਨਲ ਕਿ ਦੇਸੀ? ਓਕੇ,
ਲੇਕਿਨ ਇੱਕ ਰਿਕੁਐਸਟ ਆ ਵੀ ਜਿਹੜਾ ਵੀ ਲੈਣਾ ਨਾ, ਸਾਡੇ ਜਿਹੜਾ ਅਥੋਰਾਈਜ਼ ਡੀਲਰ ਆ, ਤੁਸੀਂ ਉਹਦੇ ਕੋਲੋਂ ਲਓ।
ਹਾਂਜੀ ਹਾਂਜੀ, ਓਕੇ, ਚਲੋ ਜੀ। ਲਓ ਜੀ, ਬਾਬੇ ਦੀ ਮਿਹਰ ਨਾਲ ਤੁਸੀਂ ਤਾਂ ਵੱਡਾ ਉਹ ਬਣਾਈ ਫਿਰਦੇ ਹੋ।
ਇੱਧਰ ਸਾਡਾ ਜਿਹੜਾ ਇਹ ਸਪੇਅਰ ਪਾਰਟ ਦਾ ਦੀ ਸੈੱਟ, ਸਪੇਅਰ ਪਾਰਟ ਦੀ ਸੈਟਿੰਗ ਆ ਸਾਰੀ।
ਹਾਂਜੀ,
ਆ ਦੇਖੋ ਤੁਸੀਂ ਪਾਰਟ ਨੰਬਰ, ਪਾਰਟ ਦੇ ਉੱਤੇ QR number, ਯਾਨੀ ਡੁਪਲੀਕੇਸੀ ਦੀ ਗੁੰਜਾਇਸ਼ ਹੀ ਨਹੀਂ ਹੈਗੀ ਸਾਡੇ ਕੋਲ।
ਹੂੰ ਹੂੰ ਕਸਟਮਰ ਚੈੱਕ ਕਰ ਸਕਦਾ।
ਚੈੱਕ ਕਰ ਸਕਦਾ ਵਾ। ਜੇ ਤੁਹਾਨੂੰ ਮੈਂ ਥੋੜ੍ਹਾ ਜਿਹਾ ਸਪੇਅਰ ਪਾਰਟ 'ਚ ਵਿਜ਼ਿਟ ਕਰਾਉਣਾ, ਆ ਜਾਓ।
ਚਲੋ ਜੀ, ਚਲੋ।
ਬਾਈ ਜੀ, ਗਏ ਤਾਂ ਬੜੇ ਵੀਰਾਂ ਕੋਲੇ ਆ, ਪਰ ਤੁਸੀਂ ਉਹ ਨੰਬਰ 1 ਕਿਸੇ ਗੱਲ ਤੋਂ ਹੀ ਬਣੇ ਹੋ।
ਮਨੀਸ਼ ਸਪੇਅਰ ਪਾਰਟ ਸਾਰਾ A to Z ਹਰ ਚੀਜ਼ ਤੁਹਾਨੂੰ ਅਵੇਲੇਬਲ ਹੋਊਗੀ।
ਹਾਂ,
ਮੰਨ ਲਓ ਕੱਲੀ ਕੱਲੀ ਚੀਜ਼ ਤੁਸੀਂ ਦੇਖੋ, ਜੇ ਆਪਾਂ ਬੇਲਰ ਦੀ ਗੱਲ ਕਰ ਦਈਏ, ਕਰਿੰਕਾਂ, ਰੈਕ, ਅੱਪਰ ਕਵਰ, ਹਰ ਚੀਜ਼ ਅਵੇਲੇਬਲ ਆ। ਔਰ ਜਿੱਦਾਂ ਤੁਹਾਨੂੰ ਮੈਂ ਬਾਰ-ਬਾਰ ਕਹਿੰਦਾ, ਓਰੀਜਨਲ ਮਿਲੇਗਾ, ਡੁਪਲੀਕੇਟ ਦਾ ਕੋਈ ਕੰਮ ਨਹੀਂ।
ਤਾਂ ਹੀ ਤਾਂ 12 ਵਜੇ ਤੱਕ ਫਿਰ ਓਪਨ ਰਹਿੰਦੇ ਹੋ।
ਠੀਕ ਹੈ ਜੀ। ਹਾਂ, ਇਹ ਦੇਖੋ ਨੀਡਲਾਂ ਦੇ ਢੇਰ ਲੱਗੇ ਹੋਏ ਆ। ਹਾਂਜੀ, ਇੱਥੇ ਇੱਕ ਇੱਕ ਨੀਡਲ ਦੋ ਦੋ ਚਾਰ ਚਾਰ ਰੱਖ ਕੇ ਬੈਠੇ ਆ, ਇਦਾਂ ਗੱਡੀ ਨਹੀਂ ਚੱਲਣੀ।
ਨਹੀਂ, ਉੱਦਾਂ ਨਹੀਂ, ਫਿਰ ਸਵਾਦ ਨਹੀਂ ਨਾ ਆਉਂਦਾ।
ਠੀਕ ਹੈ ਜੀ। ਮੈਂ ਹਰ ਸਾਲ ਲਗਭਗ 150 ਤੋਂ 200 ਬੇਲਰ ਨੂੰ ਸਰਵਿਸ ਦਿੰਦਾ ਵਾਂ। ਆਪਣਾ ਇੱਕ ਕਾਊਂਟਰ ਨਕੋਦਰ ਆ, ਇੱਕ ਜਲੰਧਰ ਆ, ਏਕੇ ਐਗਰੋ ਇੰਡਸਟਰੀ ਜਲੰਧਰ ਜਿਹੜਾ ਹੈਗਾ, ਔਰ ਨਕੋਦਰ JS agro, ਤਿੰਨਾਂ ਕਾਊਂਟਰਾਂ ਤੇ
ਵੈਰੀ ਗੁੱਡ। ਇੱਧਰ ਨਿਗਾਹ ਤਾਂ ਮਾਰ ਪਿੱਛੇ, ਇੱਧਰ ਚੰਨੀ ਦਿਖਾਈ।
ਸਪੈਸ਼ਲ ਸਾਰਾ ਹੀ ਬੇਸਮੈਂਟ ਬੇਲਰ ਵਾਸਤੇ ਹੀ ਆ।
ਟੋਟਲ ਬੇਲਰ ਦਾ ਹੀ ਇਹ ਪਾਰਟ ਆ ਇਸ ਬੇਸਮੈਂਟ 'ਚ। ਇਸੇ ਤਰ੍ਹਾਂ ਹੀ ਇੱਕ ਉੱਪਰ ਛੱਤ ਆ, ਉਹ ਫਲੋਰ ਆ, ਉੱਥੇ ਸਾਰਾ ਆਲੂ ਵਾਲੀਆਂ ਮਸ਼ੀਨਾਂ ਦਾ ਹੀ ਪਾਰਟ ਆ।
ਅੱਛਾ ਜੀ,
ਇਸੇ ਤਰ੍ਹਾਂ ਹੀ ਇੱਧਰ ਆ ਜਾਓ,
ਕਿਹੜੇ ਕਿਹੜੇ ਖਜ਼ਾਨੇ ਤੁਸੀਂ ਸਾਨੂੰ ਦਿਖਾਉਣੇ ਅੱਜ?
ਲਾਈਟਾਂ ਜਗਾ ਦੇ।
ਵੈਰੀ ਗੁੱਡ ਯਾਰ, ਇਹ ਸਵਾਦ ਲਿਆਂਦਾ ਪਿਆ।
ਇਹਦੇ 'ਚ ਇਹ ਸਾਡੀ ਬੇਸਮੈਂਟ ਨਵੀਂ, ਹਜੇ ਅਸੀਂ ਇਹਨੂੰ ਕਰ ਰਹੇ ਹਾਂ ਰੈਡੀ।
ਕਰ ਰਹੇ ਹੋ ਰੈਡੀ?
ਸਾਡੇ ਕੋਲ ਸਪੇਸ ਘੱਟ ਗਈ ਸੀ ਪਾਰਟਸ ਦੀ, ਇਨਵੈਂਟਰੀ ਘੱਟ ਜ਼ਿਆਦਾ ਹੋਣ ਕਰਕੇ ਨਾ ਇੱਥੇ ਸਾਰੇ ਹੁਣ ਆਹ ਰੈਕ ਵਗੈਰਾ ਆਏ ਹੋਏ, ਦੇਖੋ ਤੁਸੀਂ ਪਾਰਟ ਇਹ ਸਾਰਾ ਅਸੀਂ ਇਹਨਾਂ ਨੂੰ ਜੀ ਰੈਡੀ ਮਿਲੂਗਾ ਜੀ ਸਾਰਾ ਕੁਝ, ਔਰ ਇੱਕ ਵੱਖਰੀ ਲੁੱਕ 'ਚ ਮਿਲੂਗਾ।
ਓਕੇ, ਕੋਈ ਗੱਲ ਨਹੀਂ, ਬਾਬੇ ਦੀ ਮਿਹਰ ਨਾਲ ਜਦੋਂ ਨੈਕਸਟ ਟਾਈਮ ਆਏ ਉਦੋਂ ਸਾਨੂੰ ਰੈਡੀ ਮਿਲੂ।
ਅਸੀਂ ਇਹਨੂੰ
ਇੱਕ ਤੁਹਾਡੇ ਨਾਲ ਵੀ ਬਹੁਤ ਸੋਹਣੀ ਚੰਗੀ ਗੱਲ ਲੱਗੀ, ਜਿਹੜੇ ਵੀਰ ਭਰਾ ਜਿੰਨੇ ਵੀ ਆਪਣੇ ਵੀਰ ਫਿਰਦੇ ਪਏ ਆ, ਜਦੋਂ ਦੇ ਆਏ ਆ, ਸਭ ਨੂੰ ਪਤਾ ਵੀ ਮੇਰੀ ਜੌਬ ਕੀ ਆ, ਆਪੋ ਆਪਣੇ ਪ੍ਰੋਪਰ ਕੰਮ ਤੇ ਸਭ ਟੀਮ ਲੱਗੀ ਹੋਈ।
ਜੀ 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 ਇਹਦੇ 'ਚ ਅਸੀਂ ਇੱਕ ਡਰੈਸ ਕੋਡ ਕੀਤਾ ਹੈ। ਇਹ ਜਿਹੜੀ ਸਾਡੀ ਰੈੱਡ ਕਲਰ ਦੇ ਵਿੱਚ ਆ, ਇਹ ਸਾਰੀ ਟੀਮ ਹੈਗੀ ਆ ਸਾਡੀ ਸਪੇਅਰ ਪਾਰਟ ਤੇ ਆਫਿਸ, ਇਹ ਆਫਿਸ ਵਾਲੀ ਆ।
ਹਾਂਜੀ, ਓਕੇ, ਹਾਂ,
ਇਸੇ ਤਰ੍ਹਾਂ ਹੀ ਜਿਹੜਾ ਬਲੂ ਕਲਰ ਦੇ ਵਿੱਚ ਤੁਹਾਨੂੰ ਜਿਹੜਾ ਵੀ ਲੜਕਾ ਮਿਲੇਗਾ, ਉਹ ਤੁਹਾਨੂੰ ਸਰਵਿਸ ਵਾਲਾ ਮਿਲੇਗਾ, ਸਰਵਿਸ ਵਾਲਾ ਮਿਲੇਗਾ।
ਉਹ ਸਰਵਿਸ ਵਾਲਾ ਮਿਲੇ,
ਦੂਰੋਂ ਹੀ ਪਛਾਣਿਆ ਜਾਊਗਾ ਵੀ ਇਹ ਸਾਡੀ ਸਰਵਿਸ ਟੀਮ ਆ, ਔਰ ਇਹਨੂੰ ਜਦੋਂ ਮਰਜ਼ੀ ਅਸੀਂ ਆਵਾਜ਼ ਮਾਰ ਲਈਏ ਵੀ ਆ ਵੀ ਸਾਡਾ ਕੰਮ ਹੈ।
ਵਾਏ ਮਾਰ ਕੇ ਕੰਮ ਤੁਸੀਂ ਜਿਹੜਾ ਵੀ ਆਦਾ ਉਸ
ਦੂਜਾ ਇੱਦਾਂ ਨਾ ਮਜ਼ਾਕ ਦੀ ਗੱਲ ਆ, ਜਦੋਂ ਕਿਤੇ ਫੀਲਡ 'ਚ ਇੱਥੋਂ ਫਰਲੋ ਮਾਰਦੇ ਆ, ਬਾਜ਼ਾਰ ਝੱਟ ਪਤਾ ਲੱਗ ਜਾਂਦਾ ਵੀ ਸਾਡਾ ਮੁੰਡਾ ਕਿੱਥੇ ਫਿਰਦਾ।
ਤੁਹਾਡੀ ਚੋਰੀ ਵੀ ਫੜੀ ਜਾਂਦੀ ਆ। ਚਲੋ ਵਧੀਆ। ਇਹ ਕਾਹਦਾ ਰੱਖਿਆ ਬਾਈ ਜੀ ਸਪੇਅਰ ਪਾਰਟ ਦੱਸਿਓ ਜੀ
ਇਹ ਸਾਰਾ ਜੀ ਹੈਗਾ ਜਿਹੜਾ ਮੋਬਾਈਲ ਸ਼ਰੈਡਰ, ਮੱਕੀ ਦਾ ਅਚਾਰ ਪਾਉਣ ਵਾਲੀ ਜਿਹੜੀ ਮਸ਼ੀਨ ਆ, ਉਹਦੇ 'ਚ ਚਾਹੇ ਉਹ ਤੁਸੀਂ ਗੱਲ ਕਰ ਲਓ ਬਠਿੰਡੇ ਦੀ, ਚਾਹੇ ਫਰੀਦਕੋਟ ਦੀ, ਚਾਹੇ ਉਹ ਤੁਸੀਂ ਗੱਲ ਕਰ ਲਓ ਅੰਮ੍ਰਿਤਸਰ ਦੀ, ਸਾਰਾ ਕਸਟਮਰ ਇੱਥੇ ਆਉਂਦਾ।
ਉਹਦਾ? ਅੱਛਾ, ਹੂੰ ਹੂੰ ਆਹ ਦਿਖਾਈ ਚੰਨੀਆਂ ਨਾਟਾ, ਸਿੰਪਲ ਨਾਟਾ ਜਿਹਨਾਂ ਨਾਲ ਆਪਾਂ ਨਾਟ ਕਰਦੇ, ਇਹ ਵੀ ਆ,
ਹੁਣ ਬਾਈ ਜੀ ਇਹ ਜਿਹੜੇ ਨਟ ਵਾ, ਇਹ ਕਿਲੋਆਂ 'ਚ ਵੀ ਮਿਲ ਜਾਂਦੇ ਆ।
ਮੈਂ ਉਹੀ ਦਿਖਾਉਣ ਲੱਗਾ।
ਹਾਂਜੀ, ਔਰ ਇਹ ਨਟ ਦਾ ਦੇਖੋ ਇੱਕ 7 ਰੁਪਏ ਦਾ ਨਟ ਆ, ਇਹ ਕਿਲੋਆਂ 'ਚ ਵੀ ਮਿਲ ਜਾਂਦੇ ਆ।
ਹੂੰ ਹੂੰ
ਉਹਦੇ ਉੱਤੇ ਕੁਆਲਿਟੀ ਉਹਦਾ ਗ੍ਰੇਡ 8 ਦੇ ਵਿੱਚ ਟੈਸਟਿੰਗ ਆ।
ਹੂੰ ਟੈਸਟਿੰਗ ਆ ਪੂਰਾ।
ਫੇਲੀਅਰ ਕਿੱਦਾਂ ਆ ਜਾਊਗਾ? ਫੇਲੀਅਰ ਜਦੋਂ ਤੁਸੀਂ ਓਰੀਜਨਲ ਪਾਰਟਸ ਵਰਤੋਗੇ, ਨਹੀਂ ਆ ਸਕਦਾ।
ਕਹਿੰਦਾ Saktimaan.
ਇੱਕ ਭਾਈ ਆਹ ਕਟਰ ਦਿਖਾਓ, ਸਾਰੇ ਪੰਜਾਬ ਦੇ ਡੀਲਰਾਂ ਕੋਲ ਜਿੰਨਾ ਸਟਾਕ ਹੁੰਦਾ ਤੇ ਉਹਨਾਂ ਆਪਣੇ ਇਕੱਲੇ ਪਿਆ ਜੀ।
ਹਾਂ, ਦੱਸਿਆ ਵੀਰੇ ਨੇ, ਕਹਿੰਦਾ ਪਹਿਲੇ ਨੰਬਰ ਤੇ ਆ ਬਾਈ।
ਆਹ ਦੇਖੋ ਜੀ,
ਆ ਡਿਸਕ ਕਟਰ ਆ ਉਹਦਾ, ਮੋਬਾਈਲ ਸ਼ਰੈਡਰ ਦਾ, ਮੱਕੀ ਦਾ ਅਚਾਰ ਪਾਉਣ ਵਾਲੀ ਮਸ਼ੀਨ ਦਾ, ਠੀਕ ਹੈ ਜੀ।
ਐਵਰੀ ਟਾਈਮ ਇਹਨਾਂ ਜੀ, ਪੂਰੇ ਪੰਜਾਬ ਦੇ ਸ਼ਾਰਟੇਜ ਹੁੰਦੀ ਇਹਦੀ।
ਇਹ
ਔਰ 90% ਤੁਹਾਨੂੰ ਨਾ ਲਿਫਾਫਾ ਲਾ ਕੇ ਦੇਣ ਵਾਲੇ ਮਿਲਣੇ ਆ।
ਕਿੰਨੇ ਕੁ ਰੱਖੀ ਫਿਰਦੇ ਤੁਸੀਂ ਪੈਕਿੰਗ 'ਚ ਹੀ?
ਅਸੀਂ ਬਿਨਾਂ ਹੀ ਬਿੱਲ ਤੇ ਆ, ਨਾ ਨਾ ਬਿੱਲ ਤੋਂ ਬਿਨਾਂ ਲੈਣਾ ਨਾ ਦੇਣਾ, ਕੰਮ ਹੀ ਖਤਮ ਆ।
ਹਰ ਚੀਜ਼ ਪੱਕਾ ਬਿੱਲ ਜੀ।
ਤੇ ਬਾਈ ਜੀ ਸਵਾਦ ਵੀ ਤਾਂ ਹੀ ਆਉਂਦਾ ਨਾ।
ਹਾਂਜੀ।
ਹੁਣ ਮੈਂ ਕੋਈ ਚੀਜ਼ ਲੈ ਜਾ, ਕਸਟਮਰ ਆਪਣਾ ਜ਼ਿਮੀਂਦਾਰ ਵੀਰ ਲੈ ਜੇ, ਉਹਦੇ ਦਿਲ 'ਚ ਇਹ ਤਾਂ ਨਹੀਂ ਨਾ ਧੁੜਕੂ ਵੀ ਮੈਂ ਕਿਤੇ ਦੇਸੀ ਲੈ ਗਿਆ।
ਦੂਜੀ ਗੱਲ ਹੋਰ ਆ ਵੀਰ ਜੀ, ਦੇਖੋ ਸਰਕਾਰ ਨੇ ਸਾਨੂੰ ਕਾਰੋਬਾਰ ਦਿੱਤੇ ਆ ਹਨਾ, ਜੇ ਅਸੀਂ ਟੈਕਸ ਹੀ ਨਹੀਂ ਦੇਵਾਂਗੇ ਤੇ ਕਿ ਸਿਸਟਮ ਕਿੱਦਾਂ ਚੱਲੂਗਾ?
ਹੂੰ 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 ਹੂੰ। ਸਰਕਾਰ ਵੀ ਤਾਂ ਇੱਕ ਪਰਿਵਾਰ ਏ,
ਹਨਾ, ਇੱਕ ਪਰਿਵਾਰ ਆ, ਜੇ ਅਸੀਂ ਵਾੜ ਹੀ ਖੇਤ ਨੂੰ ਖਾਣ ਲੱਗ ਪਈਏ ਤਾਂ ਨਹੀਂ ਕੁਝ ਬਣ ਸਕਦਾ।
ਫੇਰ ਨਹੀਂ ਨਾ ਕੁਛ ਬਣਨਾ।
ਇਹ ਸਾਰਾ ਕੁਝ ਜਿਹੜਾ ਹਰ ਇੱਕ ਦੀ ਆਪੋ ਆਪਣੀ ਸੋਚ ਆ, ਅਸੀਂ ਆਪਣੇ ਤਰੀਕੇ ਨਾਲ ਸੋਚਦੇ ਆ।
ਤੁਸੀਂ ਲਿਫਾਫਾ ਲਾ ਕੇ ਦੇ ਦੋਗੇ, ਰੁਪਈਏ 50 ਦਾ ਫਰਕ ਪੈ ਜੂ, ਕਿੰਨਾ ਕੁ ਪੈ ਜੂ?
ਕੁਛ ਵੀ ਨਹੀਂ ਪੈਣਾ, ਕੁਛ ਵੀ ਨਹੀਂ ਪੈਣਾ।
25 ਦਾ ਪੈ ਜੂ, 50 ਦਾ, ਇੰਨਾ ਕੀ ਪੈਣਾ?
ਦੂਜੀ ਚੀਜ਼ ਇਹ ਨਾ, ਜਿਹੜੀ ਚੀਜ਼ ਦਾ ਤੁਹਾਨੂੰ ਅੱਜ ਨਹੀਂ ਪਤਾ, ਕੱਲ੍ਹ ਨੂੰ ਤੁਸੀਂ ਉਹਦੇ ਮਾਸਟਰ ਆ।
ਹੂੰ ਹੂੰ ਹੂੰ।
ਮੈਂ ਤੁਹਾਡੇ ਨਾਲ ਇੱਕ ਵਾਰੀ ਕਰ ਲੂੰਗਾ, ਦੂਜੀ ਵਾਰੀ ਕਿੱਥੇ ਜਾਣਾ?
ਕਿੱਥੇ ਜਾਣਾ?
90% ਮੇਰੇ ਕੋਲ ਕਸਟਮਰ ਇੱਦਾਂ ਦਾ ਵਾ ਜਿਹੜਾ ਆਣ ਕੇ ਰੇਟ ਨਹੀਂ ਪੁੱਛਦਾ, ਉਹ ਕਹਿੰਦਾ ਬਾਈ ਜੀ ਚੈੱਕ ਭਰ ਲਓ।
ਹੂੰ ਹੂੰ
90% ਵਾਹਿਗੁਰੂ ਦੀ ਮਿਹਰ ਆ। ਅੱਜ ਜੇ ਆ ਮੇਲਾ ਲੱਗਾ ਹੈ ਨਾ, ਤੇ ਉਹ ਸਿਰਫ ਉਹਦੀ ਕਿਰਪਾ ਔਰ ਸਾਡੇ ਬੰਦਿਆਂ ਦੀ, ਮੁੰਡਿਆਂ ਦੀ ਜਿਹੜੀ ਉਹ ਸਰਵਿਸ ਆ।
ਹੂੰ। ਵਾਹਿਗੁਰੂ ਦੀ ਕਿਰਪਾ, ਮਿਹਨਤ ਤੁਹਾਡੀ, ਸਟਰਗਲ,
ਜੇ ਤੁਸੀਂ ਵਧੀਆ ਸਰਵਿਸ ਦਿਓਗੇ ਤਾਂ ਆਟੋਮੈਟਿਕਲੀ ਆ ਸਭ ਕੁਝ
ਨੰਬਰ ਵੀ ਨੋਟ ਕਰਾ ਦਿਓ ਜੀ, ਕਿਸੇ ਸਪੇਅਰ ਪਾਰਟ ਦੀ ਲੋੜ ਹੋਵੇ ਤੇ।
ਉਹ ਸਭ ਕੁਝ ਦਵਾਂਗੇ।
ਦੇ ਦਾਂਗੇ।
ਉਹ ਆਪਾਂ ਵੀਡੀਓ ਦੇ ਉੱਪਰ ਵੀਰਾਂ ਨੂੰ ਨਾ ਸਭ।
ਆ ਜਾਓ, ਹੁਣ ਤੁਹਾਨੂੰ ਮੈਂ ਵਰਕਸ਼ਾਪ ਦਾ ਦਿਖਾਉਣਾ ਵਾ।
ਚਲੋ ਆ ਜਾਓ ਹੁਣ ਆਪਾਂ। ਚਲੋ ਜੀ ਚਲੋ।
ਵਰਕਸ਼ਾਪ ਦੇ ਵਿੱਚ ਵੀ ਤੁਸੀਂ ਜਦੋਂ ਪੂਰੇ ਪੰਜਾਬ ਦਾ ਵਿਜ਼ਿਟ ਕਰਦੇ ਆ, ਪਰ ਸ਼ਾਇਦ ਇਸ ਲਾਈਨ ਦੇ ਵਿੱਚ ਇਦਾਂ ਦਾ ਨਹੀਂ।
ਹਾਂਜੀ, ਮੈਂ ਉਹੀ ਕਹਿ ਰਿਹਾ, ਮੈਂ ਫਸਟ ਟਾਈਮ ਦੇਖ ਰਿਹਾ ਜੀ, ਫਸਟ ਟਾਈਮ ਇਦਾਂ ਦਾ। ਬਹੁਤ ਵਾਰੀ ਜਾਂਦੇ ਆ, ਕਰੀਦੇ ਹੀ ਆਪਾਂ ਵੀਰਾਂ ਭਰਾਵਾਂ ਕੋਲੇ।
ਇੱਧਰ ਜਿਹੜਾ ਰਨਿੰਗ ਪਾਰਟ ਰੂਟਾਵੇਟਰ ਦਾ ਜਿਹੜਾ ਰੋਜ਼ ਲੱਗਣ ਵਾਲਾ ਉਹ ਪਾਰਟ ਇੱਥੇ।
ਉਹ ਹੱਥ ਕੋਲੇ ਲਾਗੇ ਰੱਖਿਆ।
ਹਾਂਜੀ, ਆਇਲ ਤੱਕ ਵੀ ਓਰੀਜਨਲ ਕੰਪਨੀ ਦਾ ਵਰਤਦੇ ਆਪਾਂ।
ਆਇਲ ਦਿਖਾਉਂਦੇ ਆ ਜੀ ਇਹਨਾਂ ਨੂੰ ਚੈੱਕ ਮਾੜਾ। ਆਹ ਤੁਹਾਨੂੰ ਦਿਖਾਈਏ ਆਇਲ।
ਕੰਪਲੇਂਟ ਕਿਸ ਤਰ੍ਹਾਂ ਆ ਜਾਊਗੀ ਜਦੋਂ ਵਰਤਣਾ ਹੀ ਓਰੀਜਨਲ ਪ੍ਰੋਡਕਟ ਹੀ ਓਰੀਜਨਲ ਵਰਤਣਾ
ਜਦੋਂ ਪ੍ਰੋਡਕਟ ਹੀ, ਹਾਂ।
ਤੁਸੀਂ ਆਮ ਤੇਲ ਦੀ ਥਿਕਨੈਸ ਤੇ ਇਹਦੀ ਦੇਖ ਲਿਓ, ਜ਼ਮੀਨ ਆਸਮਾਨ ਦਾ ਫਰਕ ਆ ਜੀ।
ਹੂੰ
5 ਲੀਟਰ 'ਚ ਵੀ ਆਉਂਦੀ ਪੈਕਿੰਗ ਇਹਦੀ, 1 ਲੀਟਰ 'ਚ ਵੀ ਆਉਂਦੀ ਹੈ ਜੀ।
ਹੂੰ। ਜੇ ਕਿਸੇ ਨੂੰ ਥੋੜਾ ਚਾਹੀਦਾ, ਥੋੜਾ ਲੈ ਲਾ।
ਜੀ। ਇਹ
ਤੁਹਾਡੇ ਮੁੰਡੇ ਵੀ ਯਾਰ ਉਤਸ਼ਾਹ ਵਾਲੇ ਆ, ਕੰਮ ਤੋਂ ਭੱਜਦੇ ਨਹੀਂਗੇ।
ਪੀਟੀਓ ਸ਼ਾਫਟਾਂ, ਪੀਟੀਓ ਸ਼ਾਫਟ ਹਰ ਤਰ੍ਹਾਂ ਦੀ,
ਲੈ ਵੀ ਸ਼ਾਫਟਾਂ ਹੀ ਸ਼ਾਫਟਾਂ ਰੱਖੀ ਫਿਰਦੇ ਜੇ, ਜਿੰਨੀਆਂ ਮਰਜ਼ੀ ਚੱਕੋ ਜੈਕ ਸ਼ਾਫਟਾਂ।
ਸ਼ਾਫਟਾਂ ਹੀ ਸ਼ਾਫਟਾਂ ਹੀ।
ਬੱਲੇ ਬੱਲੇ ਬੱਲੇ, ਸਵਾਦ ਆ ਗਿਆ ਬਈ।
ਮਗਰ ਸਾਰੇ ਇਹ ਕਿੱਥੋਂ ਕਿੱਥੋਂ ਤੱਕ ਆਪਣਾ ਹਿਸਾਬ ਕਿਤਾਬ ਹੈ? ਇਹ ਸਾਰੀ ਜਗ੍ਹਾ ਇੱਧਰ ਤੱਕ ਆਪਣਾ ਹੀ ਆ ਜੀ?
ਆ ਜਾਓ, ਆ ਜਾਓ, ਰੱਬ ਦੀ ਮਿਹਰ ਆ।
ਕੱਟਣਾ ਨਹੀਂ ਆਪਾਂ ਚੰਨੀ, ਐ ਲਿਆ ਸਾਰਾ ਕੁਝ, ਵੀਰਾਂ ਨੂੰ ਵੀ ਪਤਾ ਲੱਗੇ ਵੀ।
Saktimaan ਇੱਕ ਫਾਰਮਰ ਸੀਗਾ, ਫਾਰਮਰ ਨੇ ਇੱਕ ਰੂਟਾਵੇਟਰ ਖਰੀਦਿਆ, ਉਹ 'ਚ ਪ੍ਰੋਬਲਮ ਆਈਆਂ, ਉਹਨੂੰ ਬਣਾਉਂਦੇ ਬਣਾਉਂਦੇ ਨੇ ਇੱਕ ਇੰਡਸਟਰੀ ਲਾ ਲਈ, ਜਿਹੜਾ ਇਹਨਾਂ ਦੇ ਬਜ਼ੁਰਗ ਸੀਗੇ।
ਓਕੇ। ਓਕੇ। ਉਹਨੇ ਆਪ ਮਤਲਬ ਵੈਰੀ ਗੁੱਡ।
ਔਰ ਅੱਜ ਬੇਟੇ ਬਿਜ਼ਨਸ 'ਚ ਆ ਗਿਆ, ਦੋ ਬ੍ਰਦਰ ਆ, ਹਸਮੁਖ ਗੋਇਲ ਜੀ ਔਰ ਅਸ਼ਵਨ ਗੋਇਲ ਜੀ।
ਓਕੇ,
ਅੱਜ ਵਰਲਡ ਦੀ ਨੰਬਰ 1 ਕੰਪਨੀ ਆ ਰੂਟਾਵੇਟਰ ਦੀਆਂ ਅੱਜ।
Very good. ਇਹ ਆਪਣੇ ਆ ਗਈ ਵਰਕਸ਼ਾਪ।
ਠੀਕ ਹੈ, ਇਹ ਵਰਕਸ਼ਾਪ ਹੈ ਜੀ। ਇਹਦੇ 'ਚ ਆਹ ਜਿਹੜੀ ਲਾਈਨ ਆ, ਇਹ ਸਾਰੀ ਰਿਪੇਅਰ ਦੀ ਆ।
ਠੀਕ ਹੈ ਜੀ।
ਠੀਕ ਹੈ ਜੀ, ਇੱਧਰ ਟੀਮ ਜਿਹੜੀ ਆ
ਆਪਦੀ ਕਰੀ ਜਾਂਦੀ ਰਿਪੇਅਰ।
ਰਿਪੇਅਰ ਕਰੀ ਜਾਂਦੀ ਆ। ਅੱਜ ਥੋੜਾ ਡਿਲੀਵਰੀਆਂ ਦਾ ਜ਼ਿਆਦਾ ਸੀ, ਸਾਰੀ ਟੀਮ ਉੱਧਰ ਲਾਈ ਹੋਈ ਆ। ਠੀਕ ਹੈ ਜੀ, ਔਰ ਪ੍ਰੋਪਰ ਵੇ ਦੇ ਵਿੱਚ ਕੰਮ ਕਰ।
ਬਾਈ ਯਾਰ ਰੂਹ ਖੁਸ਼ ਹੋ ਗਈ ਤੁਹਾਡਾ ਆਹ ਦੇਖ ਕੇ ਨਾ ਸਭ, ਤੇ ਵੇਖਣ ਵਾਲੇ ਵੀਰਾਂ ਦੀ ਵੀ ਰੂਹ ਖੁਸ਼ ਹੋ ਜਾਣੀ ਵੀ ਵਾਕਈ।
Thank you, thank you. ਇਸੇ ਤਰ੍ਹਾਂ ਹੀ ਆ
ਹਾਂ, ਇੱਧਰ ਕੀ ਹੈ ਜੀ?
ਝੋਨੇ ਦੀਆਂ ਵੱਟਾਂ ਨੂੰ ਮਿੱਟੀ ਲਾਉਣ ਵਾਲੀ ਮਸ਼ੀਨ।
ਅੱਛਾ, ਉਹ ਆਪਾਂ ਵੀਡੀਓ ਦੇਖਦੇ ਨੇ ਕਿਤੇ ਕਿਤੇ ਇਹ ਉਹ।
ਹਾਂਜੀ, ਇਹ ਵੀ ਮਸ਼ੀਨ ਜਿੰਨੀਆਂ ਮਾਰਕੀਟ 'ਚ ਵਿਕ ਰਹੀਆਂ ਨਾ, ਅਸੀਂ ਪ੍ਰੋਡਕਟ ਸਹੀ ਹੈ ਵੀ ਅਸੀਂ ਮਹਿੰਗੇ ਵੇਚਦੇ ਹਾਂ, ਬ੍ਰਾਂਡ ਨਾਲ ਕੰਮ ਕਰਦੇ ਹਾਂ, ਜਗਾੜੂ ਕੰਮ ਨਹੀਂ ਕਰਦੇ।
ਹਾਂ, ਸਿੱਧੀ ਜੀ ਗੱਲ ਹੈ। ਹਾਂ,
ਠੀਕ ਹੈ ਜੀ। ਔਰ ਲੇਕਿਨ ਉਹਦੇ ਕੋਸ਼ਿਸ਼ ਇਹ ਆ ਵੀ ਘੱਟੋ ਘੱਟ 5-10 ਸਾਲ ਮਸ਼ੀਨ ਚੱਲੇ।
ਰਿਜ਼ਲਟ। ਹੂੰ
ਇਹ ਵੀ ਡਬਲ ਜੈਕ ਵਾਲੀ ਮਸ਼ੀਨ ਆ, ਆਮ ਸਿੰਗਲ ਜੈਕ ਵਾਲੀਆਂ ਮਿਲਦੀਆਂ ਤੁਹਾਨੂੰ।
ਹੂੰ
ਇੱਕ ਜੈਕ ਉਹ ਆ, ਇੱਕ ਜੈਕ ਇਹ ਆ।
ਪੂਰਾ ਪ੍ਰੈਸ ਕਰਕੇ ਉਹਨੂੰ।
ਵੱਟ ਉੱਚੀ ਨੀਵੀਂ ਵੀ ਕਰ ਸਕਦੇ ਆ, ਵੱਡੀ ਛੋਟੀ ਵੀ ਕਰ ਸਕਦੇ ਆ, ਔਰ ਪਲੇਨ ਖੇਤ 'ਚ ਵੀ ਪਾ ਸਕਦੇ ਆ। ਜਿੱਦਾਂ ਮੰਨ ਲਓ ਵੱਟ ਬਣੀ ਨਹੀਂ ਹੋਈ, ਪਹਿਲਾਂ ਵੱਟ ਬਣਾ ਲਓ, ਫਿਰ ਉਹਨੂੰ ਚੋਪੜ ਦਿਓ।
ਅੱਛਾ, ਪਲੇਨ ਖੇਚ। ਹਾਂ ਹਾਂ ਹਾਂ।
ਸਾਰੇ ਫੀਚਰ ਇਹ 'ਚ ਹੈਗੇ ਆ। ਇਸੇ ਤਰ੍ਹਾਂ ਆਲੂ ਵਾਲੀਆਂ ਮਸ਼ੀਨਾਂ ਵਾ, ਉਹ ਗ੍ਰਿਮੀ ਕੰਪਨੀ Saktimaan ਗ੍ਰਿਮੇ, ਉਹ ਵੀ ਆਪਣੇ ਕੋਲ ਆ। ਉਹਦੀਆਂ ਵੀ
ਉਹਦੇ ਉਹ ਕਿਵੇਂ ਆ ਭਾਜੀ, ਆਪਣੀ ਕਾਮਯਾਬ ਆ ਪੂਰੀ?
ਵਰਲਡ 'ਚ ਕਾਮਯਾਬ ਆ, ਆਪਣੀ ਨਹੀਂ, ਵਰਲਡ ਦੇ ਵਿੱਚ Saktimaan ਗ੍ਰਿਮੇ 150 ਸਾਲ ਤੋਂ ਆਲੂ ਵਾਲੇ ਪ੍ਰੋਡਕਟ ਬਣਾਉਂਦੀ ਆ।
ਹੂੰ
ਇਹ ਤਾਂ ਕਹਿ ਲਓ ਉਹਨਾਂ ਦੇ ਛੋਟੇ ਛੋਟੇ ਬੱਚੇ ਆ, ਉਹਨਾਂ ਵਾਸਤੇ।
ਹੂੰ ਉਹਨਾਂ ਵਾਸਤੇ।
ਠੀਕ ਹੈ ਜੀ।
ਹਾਂ।
ਸਾਡੇ ਕੋਲ ਇਸ ਟਾਈਮ ਇੰਡੀਆ ਦੇ ਵਿੱਚ ਹੀ ਜਿਹੜੀ Saktimaan ਗ੍ਰਿਮੇ ਦੀ 1 ਕਰੋੜ ਤੋਂ ਲੈ ਕੇ 3 ਕਰੋੜ ਤੱਕ ਮਸ਼ੀਨ ਆਪਣੇ ਇੱਥੇ ਚੱਲਦੀ ਪਈ ਆ। ਸਰਾਭਾ ਫਾਰਮ ਬੀਜੇ ਉੱਥੇ ਚੱਲਦੀ ਪਈ ਆ, ਬੀਜੇ ਫਾਰਮ ਵਾਲਿਆਂ ਕੋਲ। ਉਹ ਆਲੂ ਪੱਟ ਕੇ ਟਰਾਲੀ 'ਚ ਲੋਡ ਵੀ ਕਰਨ ਵਾਲੀ ਆ।
ਹੂੰ
ਇੱਕ 4 ਰੋ ਮਸ਼ੀਨਾਂ ਹੁਣ ਅਸੀਂ ਦੇ ਰਹੇ ਆ ਜਿਹੜੀਆਂ ਆਲੂ ਲਾਉਣ ਵਾਲੀਆਂ, ਬਹੁਤ ਐਡਵਾਂਸ ਆ।
ਹੂੰ ਚਾਰ ਲਾਈਨਾਂ ਨੇ।
ਇਸੇ ਤਰ੍ਹਾਂ ਹੀ ਉਧਰ ਉਹ ਮਸ਼ੀਨਾਂ ਪਈਆਂ ਸੀ ਵੇਲਾਂ ਵੱਢ ਕੇ ਆਲੂ ਦੀਆਂ ਵੇਲਾਂ ਕੱਟਣ ਵਾਲੀਆਂ, ਸਾਰਾ ਕੁਝ ਆਪਣੇ ਕੋਲ ਅਵੇਲੇਬਲ ਆ।
ਹੂੰ ਹੂੰ ਮੈਂ ਕਹਿੰਦਾ ਬਾਈ ਜੀ, ਐਡੀ ਕੁ ਚੀਜ਼ ਤੋਂ ਲੈ ਕੇ ਤੇ ਜਾਂ ਜਿਹੜੀ ਚੀਜ਼ ਨਹੀਂ ਸਮਰੱਥਾ ਰੱਖਦੇ ਆ ਹਨਾ Saktimaan.
ਕੋਈ ਸ਼ੱਕ ਨਹੀਂ। ਇੱਕ 45,000 ਤੋਂ ਲੈ ਕੇ ਔਰ 1 ਕਰੋੜ ਤੱਕ ਜਿਹੜੀਆਂ ਮਸ਼ੀਨਾਂ ਦੇ ਕੰਪਨੀ ਉਹ ਮਾਡਲ ਹੈਗੇ ਆ।
ਆਪਾਂ ਬਾਹਰ ਚੱਲੀਏ, ਇੱਥੇ ਕੰਮ ਕਰਦੇ ਆ। ਮੈਂ ਉਹੀ ਕਹਿੰਦਾ ਵੀ ਦੇਖ ਲਓ, ਜ਼ਿਮੀਂਦਾਰ ਦੇ ਦਿਮਾਗ 'ਚ ਇੱਕ ਗੱਲ ਆਈ ਤੇ ਉਹਨੇ ਆਪਦੇ ਕੰਮ ਨੂੰ ਸਮਾਂ ਦਿੱਤਾ, ਪੂਜਾ ਕੀਤੀ ਆਪਦੇ ਕੰਮ ਦੀ, ਤੇ ਅੱਜ ਬਾਬੇ ਦੀ ਮਿਹਰ ਨਾਲ ਬਹੁਤ ਸੋਹਣਾ।
ਜੀ ਬਿਲਕੁਲ। ਇਸੇ ਤਰ੍ਹਾਂ ਹੀ ਹੁਣ ਆਹ ਮਸ਼ੀਨਾਂ ਜਿਹੜੀਆਂ
ਇਹ ਭਾਜੀ, ਇਹ ਕਿਵੇਂ ਆਪਣੇ ਕਾਮਯਾਬ ਹੋਏ ਇਹਦੀ ਕਟਾਈ ਕਟੂਈ ਨੂੰ?
ਇਹ ਬਹੁਤ ਵਧੀਆ ਕਾਮਯਾਬ ਆ, 80% ਸਬਸਿਡੀ ਇਹਨਾਂ ਦੇ।
ਅੱਛਾ, ਇਹਨਾਂ ਦੇ ਵੀ।
ਹਾਂਜੀ ਹਾਂਜੀ, ਇਹ ਸਾਰੀਆਂ ਮਸ਼ੀਨਾਂ ਸਬਸਿਡੀ 'ਚ ਹੀ ਜਾ ਰਹੀਆਂ ਵਾ।
ਓਕੇ।
ਕਣਕ ਦੀ ਕਟਾਈ ਕਰਨੀ ਆ, ਫੁੱਲ ਕਾਮਯਾਬ। ਝੋਨੇ ਦੀ ਕਟਾਈ ਕਰਨੀ ਆ, ਫੁੱਲ ਕਾਮਯਾਬ। ਅੱਜ ਜਿਹੜੀ ਨਾ ਪੱਠੇ ਵੀ ਵੱਢੇਗੀ, ਮਲਟੀਪਰਪਜ਼ ਆ ਇਹ।
ਪੱਠੇ ਪੱਠੇ ਵੀ ਕੁਤਰੂ। Very good.
ਪੱਠੇ ਕੱਟੇਗੀ, ਬਰਸੀਨ ਕੱਟੇਗੀ, ਸਭ ਕੁਝ ਇਹ ਮਸ਼ੀਨ ਕੱਟਦੀ ਆ। ਕੱਟ ਕੇ ਪੂਲੇ ਬੰਨ੍ਹਦੀ ਆ, ਕਣਕ ਦੇ ਝੋਨੇ ਦੇ ਪੂਲੇ ਬੰਨ੍ਹਦੀ ਆ, ਧਾਗਾ ਵਾ ਇਹਦਾ।
ਅੱਛਾ ਅੱਛਾ, ਆ ਰਿਹਾ ਥ੍ਰੈਡ। ਯਾਰ, ਆਹ ਤਾਂ ਸਵਾਦ ਹੀ ਆ ਗਿਆ।
ਹਾਂਜੀ ਹਾਂਜੀ, ਇਹ ਪੂਰਾ ਜਿੱਦਾਂ ਬੇਲਰ ਦਾ ਨੋਟਰ ਆ, ਨੋਟਰ ਲੱਗਾ ਇਹਨੂੰ, ਪੂਰਾ ਪ੍ਰੋਪਰ ਕੰਮ ਕਰਦੀ ਹੈ।
ਦੇਖਣ ਆਪਾਂ ਨੂੰ ਉਹ ਨਾ ਜਾਣੀਏ ਹੈ।
ਹਾਂਜੀ ਹਾਂਜੀ, ਇਹ ਵੀ ਫਿਰ ਮੈਂ ਉੱਥੇ ਆ ਜਾਣਾ, ਅਸੀਂ ਬ੍ਰਾਂਡ ਨਾਲ ਹੀ ਕੰਮ ਕਰਦੇ ਹਾਂ। ਇਹ ਵੀ BCS company ਇੱਕ ਇਟਲੀ ਦੀ ਨਾਮੀ ਕੰਪਨੀ ਆ, ਜਿਹਦਾ ਵਰਲਡ 'ਚ ਨਾਮ ਆ। ਔਰ
ਮੈਂ ਕਹਿੰਦਾ ਭਾਜੀ, ਥਿੰਦ ਮਕੈਨਿਕ ਜੇ ਕਿਸੇ ਨੇ ਦਿਮਾਗ 'ਚ ਸੋਚਿਆ, ਸਮਝੋ ਬ੍ਰਾਂਡ।
ਵਾਹਿਗੁਰੂ ਨੇ ਉਹਦੀ ਕਿਰਪਾ।
ਨਹੀਂ ਨਹੀਂ, ਸੱਚੇ ਪਾਤਸ਼ਾਹ ਦੀ ਮਿਹਰ ਨਾਲ ਜੋ ਤੁਸੀਂ ਜਿਹੜੇ ਹਿਸਾਬ ਨਾਲ ਤੁਸੀਂ ਕੰਮ ਨੂੰ ਸੋਚ ਕੇ ਕਰ ਰਹੇ ਹੋ।
ਸਾਡਾ ਮੇਨ ਮਕਸਦ ਹੈਗਾ ਫਾਰਮਰ ਦੀ ਲੋੜ ਸਮਝਣੀ ਔਰ ਉਹਦੇ ਮੁਤਾਬਕ ਪ੍ਰੋਡਕਟ ਕੰਪਨੀਆਂ ਕੋਲੋਂ ਡਿਵੈਲਪ ਕਰਾਉਣਾ।
ਹੂੰ ਹੂੰ
ਸਾਡਾ ਜਿਹੜਾ ਮੇਨ ਪਰਪਜ਼ ਹੈ ਨਾ, ਫਾਰਮਰ ਆਣ ਕੇ ਸਾਨੂੰ ਆਪਦੀ ਨੀਡ ਦੱਸਦਾ ਵੀ ਮੈਨੂੰ ਆਹ ਚੀਜ਼ ਦੀ ਲੋੜ ਆ, ਉਹਦੇ ਮੁਤਾਬਕ ਅਸੀਂ ਪ੍ਰੋਡਕਟ ਜਿਹੜਾ ਵਾ ਉਹ ਉਹਨੂੰ ਮੁਹੱਈਆ ਕਰ ਦਿੰਦੇ ਹਾਂ ਔਰ ਕੁਆਲਿਟੀ ਦਾ ਕਰਕੇ ਦਿੰਦੇ ਹਾਂ।
ਹੂੰ ਲਓ ਜੀ, ਅੱਜ ਤੁਸੀਂ ਮਾਰੋ ਟਰੈਕਟਰਾਂ ਨੂੰ ਨਿਗਾਹ। ਤੇ ਵੈਸੇ ਤਾਂ ਮੈਂ ਨੈਕਸਟ ਵੀਡੀਓ ਦੇ ਵਿੱਚ ਇਹ ਵਾਲੇ ਪਾਰਟ ਲਾਉਂਗਾ, ਪਰ ਤੁਹਾਨੂੰ ਦੱਸ ਦਿੰਦਾ ਮੈਂ, ਇੱਥੋਂ ਸ਼ੁਰੂ ਹੋ ਕੇ ਤੇ ਰੋਡ ਤੱਕ ਤੁਹਾਡੀ ਜਿੱਥੇ ਵੀ ਨਿਗਾਹ ਜਾਵੇ, Saktimaan ਤਾਂ ਟਰੈਕਟਰ ਹੀ ਦਿਸਣੇ ਅੱਜ ਤੁਹਾਨੂੰ। ਤੇ ਬਾਕੀ ਬਾਈ ਜੀ ਦੀ ਗੱਲ ਕਰੋ ਵੀ ਬ੍ਰਾਂਡ ਤੋਂ ਇਲਾਵਾ ਲੋਕਲ ਕੰਮ ਨਹੀਂ ਦੇਸੀ,
ਨਹੀਂ, ਬਿਲਕੁਲ ਨਹੀਂ,
ਵੀ ਜੇ ਥਿੰਦ ਮਕੈਨਿਕ ਦਾ ਨਾਮ ਆਇਆ ਤੇ ਸਮਝੋ ਬ੍ਰਾਂਡ, ਨਹੀਂ ਤੇ ਨਹੀਂ। ਆਪਾਂ ਇੱਧਰ ਹੀ ਚੱਲੀਏ, ਨਾਲੇ ਵੀਰਾਂ ਨੂੰ ਬਾਹਰ ਆਪਣੇ।
ਨਹੀਂ। ਚਲੋ ਚਲੋ। ਔਰ ਐਕਚੁਅਲੀ ਕੀ ਥਿੰਦ ਸਾਡਾ ਕੰਬੋਜ ਬਰਾਦਰੀ ਦਾ ਇੱਕ ਬਹੁਤ ਵੱਡਾ ਗੋਤਰ ਆ, ਠੀਕ ਹੈ।
ਬਹੁਤ ਬਹੁਤ ਸਾਡੇ ਵੀ ਥਿੰਦ ਹੈਗੇ ਵੀਰ ਭਰਾ।
ਔਰ ਹਾਂਜੀ, ਔਰ ਮਸ਼ੀਨਰੀ ਸਟੋਰ ਜਿਹੜਾ ਉਹ ਮਸ਼ੀਨਾਂ ਨਾਲ ਜੁੜੇ ਹੋਏ ਆ, ਤੇ ਮਸ਼ੀਨਰੀ ਸਟੋਰ ਇਹਦਾ ਨਾਂ ਰੱਖ ਲਿਆ।
ਇੱਕ ਚੀਜ਼ ਦੇਖੀ ਭਾਜੀ, ਜਿਹੜਾ ਤੁਸੀਂ ਕੰਮ ਕਰਦੇ ਹੋ, ਮੇਰੇ ਛੋਟੇ ਭਾਈ ਨੇ ਵੀ ਮੈਨੂੰ ਨਹੀਂ ਕਿਹਾ, ਕਹਿੰਦਾ ਯਾਰ ਆਪਾਂ ਨੂੰ ਬਾਈ ਵਧੀਆ ਮਿਲ ਗਿਆ।
ਜੀ ਜੀ
ਚਲੋ ਇਹ ਗੱਲ ਵੈਸੇ ਮੈਂ ਕਹਿਣੀ ਨਹੀਂ, ਚਲੋ ਵੀਡੀਓ 'ਚ ਵੀ ਕਹਿ ਦਿੰਦਾ ਵੀ ਵੀਡੀਓ ਸ਼ੂਟ ਵਾਸਤੇ ਵੀ ਕਈ ਵਾਰੀ ਸਾਨੂੰ ਅੱਗੋਂ ਜਿਹੜਾ ਦੱਸਣ ਵਾਲਾ ਹੁੰਦਾ ਥੋੜਾ ਉਦਾਂ ਦਾ ਮਿਲ ਜਾਣ।
ਜੀ, ਹਾਂਜੀ ਹਾਂਜੀ ਜੀ, ਹਾਂ ਹਾਂ।
ਸਿੱਧੀ ਜੀ ਗੱਲ ਆ, ਸਭ ਤਰ੍ਹਾਂ ਦੇ ਬੰਦੇ ਹੁੰਦੇ, ਚੰਗੇ ਵੀ ਮਿਲਦੇ, ਮਾੜੇ ਵੀ ਮਿਲਦੇ।
ਨਹੀਂ ਦੇਖੋ ਦੇਖੋ ਜਿਹੜੀ ਨਾ ਹਰੇਕ ਦਾ ਸਭ ਕੁਝ ਵਧੀਆ ਵਾ, ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਠੀਕ ਹੈ ਜੀ।
ਆਪੋ ਕੋਈ। ਹਾਂ।
ਸਾਡੇ ਲਈ ਜਿਹੜਾ ਸਾਡੀ ਕਿਰਤ ਵਾ, ਸਾਡੇ ਲਈ ਉਹ ਪੂਜਾ ਵਾ।
ਮੈਂ ਉਹੀ ਗੱਲ ਕਰਨ ਲੱਗਾ ਸੀ।
ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਸਾਰੇ ਵਧੀਆ ਵਾ, ਠੀਕ ਹੈ।
ਨਾ ਨਾ, ਕਹਿਣਾ ਵੀ ਕਦੋਂ, ਮੈਂ ਉਹੀ ਦੱਸਣ ਲੱਗਾ ਸੀ, ਜਿੱਦਾਂ ਦੇ ਤੁਸੀਂ ਹੋ
ਹਾਂ, ਲੇਕਿਨ ਤੁਹਾਡਾ ਕੰਮ ਬੋਲਣਾ ਚਾਹੀਦਾ ਵਾ ਵੀ ਤੁਸੀਂ ਕੀ ਕਰਦੇ ਆ, ਹੈਨਾ?
ਤੇ ਉਦਾਂ ਦੇ ਤੁਹਾਡੇ ਦੂਜੇ ਛੋਟੇ ਨੇ, ਸਭ ਪਿਆਰ ਕਰਦੇ ਆ ਕੰਮ ਨੂੰ।
ਹਾਂ, ਬਿਲਕੁਲ ਬਿਲਕੁਲ ਜੀ, ਬਿਲਕੁਲ। ਅਸੀਂ ਦੋ ਬ੍ਰਦਰ ਆ। ਛੋਟਾ ਵੀਰ ਜਿਹੜਾ ਵਾ ਉਹ ਕਾਊਂਟਰ ਦੇਖਦਾ ਵਾ, ਮੇਰਾ ਕੰਮ ਜਿਹੜਾ ਉਹ ਫੀਲਡ ਦਾ ਵਾ।
ਫੀਲਡ ਦਾ।
ਬੇਟੇ ਇੱਕ ਜਲੰਧਰ ਬੈਠਦਾ ਵਾ, ਇੱਕ ਇੱਥੇ ਹੁੰਦਾ ਵਾ। ਪਹਿਲਾਂ ਉਹ ਕੈਨੇਡਾ ਸੀਗਾ, ਉਹਨੂੰ ਵੀ ਮੰਗਾ ਲਿਆ, ਭਾਈ ਕਾਰੋਬਾਰ ਸਾਂਭੋ, ਇੱਥੇ ਸਾਂਭੋ।
ਇੱਥੇ ਆ ਜਾ। ਲਓ ਜੀ, Thind mechanic store, Thind machinery store Sultanpur.
Thind machinery store,
ਤੇ ਬਾਈ ਜੀ ਉਹਨਾਂ ਦੇ ਨੰਬਰ ਮੈਂ ਡਿਸਪਲੇ ਤੇ ਲਾ ਹੀ ਦਊਂਗਾ। ਤੁਸੀਂ Saktimaan ਜਾਂ ਹੋਰ ਕੋਈ ਪ੍ਰੋਡਕਟ ਜਿਹੜਾ ਐਨੀਵਨ ਹਨਾ, ਜਿਹੜੇ ਵੀਰ ਹੋਣੀ ਵਰਤਦੇ ਆ Saktimaan ਦੇ ਵਿੱਚ ਸਾਰੇ ਆਲ ਪ੍ਰੋਡਕਟ।
ਆਲ ਪ੍ਰੋਡਕਟ।
ਤੇ ਬਾਕੀ ਤੁਸੀਂ ਕੋਈ ਵੀ ਰਿਪੇਅਰ ਕਰਾਉਣੀ, ਤੁਹਾਨੂੰ ਵਰਕਸ਼ਾਪ ਵੀ ਦਿਖਾਤੀ। ਮੈਂ ਕਹਿੰਦਾ ਪੂਰੀ ਫੈਕਟਰੀ ਲਾਈ ਬੈਠੇ ਆ ਬਾਬੇ ਦੀ ਮਿਹਰ ਨਾਲ।
ਮਿਹਰ ਆ।
ਬਹੁਤ ਜ਼ਿਆਦਾ ਸਟਾਕ 'ਚ। ਇਹ ਨਹੀਂ ਹੈਗਾ ਵੀ ਤੁਹਾਨੂੰ ਕੋਈ ਚੀਜ਼ ਥੁੜ ਗਈ ਤਾਂ ਉਹ ਮਿਲਣੀ ਨਹੀਂ ਨਾ। ਤੁਸੀਂ ਮੂੰਹ ਬੋਲ ਕੱਢਣਾ ਤੇ ਤੁਹਾਡੇ ਅੱਗੇ ਉਹ ਪ੍ਰੋਡਕਟ। ਤੇ ਲਈਏ ਆਗਿਆ ਬਾਈ ਜੀ, ਤੇ ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ।
ਹਾਂ,
ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।